ਸੀਮਾ!
ਆ ਗਈ, ਆ ਗਈ।
ਮੈਂ ਤੇ ਆਵਾਜ਼ਾਂ ਹੀ ਦੇਈ ਜਾਨੀ, ਪਤਾ ਨਹੀਂ ਕਿਹੜੀ ਖੁੱਡ 'ਚ ਵੜ ਗਈਆਂ ਦੋਵੇਂ ਜਣੀਆਂ।
ਉਹ ਮੈਂ ਟਿਫਨ ਵੇਖਣੀ ਆ, ਡੱਬਾ ਜਿਹ 'ਚ ਪਾ ਕੇ ਖੜਨੀ ਆ। ਹੋ ਗਈ ਤਿਆਰ।
ਤੂੰ ਮੇਰੀ ਗੱਲ ਸੁਣ, ਉਹ ਵੱਡਾ ਰਾਸ਼ਨ ਵਾਲਾ ਇੱਕ ਉਹ ਜਿਹਦੇ 'ਚ ਗੁੜ ਪਿਆ ਹੁੰਦਾ, ਉਹ ਡੱਬਾ ਖਾਲੀ ਕਰ ਲੈ।
ਉਹ ਚ ਪਾ ਲਈਏ?
ਹੋਰ ਕੀ, ਉਹਦੇ 'ਚ ਪਾ ਲਓ।
ਚਲੋ ਠੀਕ ਆ। ਤੇ ਮੈਂ ਚਾਚੀ ਜੀ ਨੇ ਬਣਾ ਦਿੱਤੀ ਆ, ਵਧੀਆ ਬਣ ਗਈ ਆ।
ਫੋਨ ਆਇਆ ਸੀ।
ਕੀ ਕਹਿੰਦੇ ਆ?
ਸਿਮਰਤ ਦਾ। ਮੈਂ ਵਧਾਈ ਦੇਤੀ ਫਿਰ।
ਹਾਂ।
ਤੇ ਉਹਦੀ ਸੱਸ ਕਹਿੰਦੀ, ਹਜੇ ਤੱਕ ਪਹੁੰਚੇ ਨਹੀਂ ਹੈਗੇ ਤੁਸੀਂ, ਵੀ ਫੋਨ ਤੇ ਵਧਾਈਆਂ ਦੇਈ ਜਾਂਦੇ।
ਬਸ ਉਹਨਾਂ ਨੂੰ ਕਹੋ ਪਹੁੰਚਣ ਲੱਗੇ ਆ, ਆਉਣ ਲੱਗੇ ਆ।
ਮੈਂ ਕਿਹਾ ਬਸ ਅਸੀਂ 15 ਮਿੰਟ ਚ ਆ ਗਏ, ਲੱਕੀ ਜਰਾ ਕੰਮ ਗਿਆ।
ਮੈਂ ਤਿਆਰ ਹਾਂ, ਤੁਸੀਂ ਕੱਪੜੇ ਚੇਂਜ ਕਰਨੇ ਆ?
ਨਾ ਨਾ ਨਾ, ਮੈਂ ਵੀ ਤਿਆਰ ਹਾਂ।
ਚਲੋ ਫਿਰ ਠੀਕ ਹੈ।
ਚਲੋ, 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 ਤੁਰੋ।
ਤੇ ਪਾ ਲਈਏ ਹੁਣ ਤੇ ਤੁਰੀਏ ਫਿਰ ਪਾ ਕੇ ਨਾ।
ਹਾਂ, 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 ਚਲੋ, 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 ਚਲੋ ਨਿਕਲੀਏ।
ਇਹ ਵੀ ਅੰਦਰ ਲੰਮੇ ਪਏ, ਇਹਨਾਂ ਨੂੰ ਆਵਾਜ਼ ਦੇ ਦਿਓ ਵੀ ਨਾਲ ਜਾਣਾ ਜੇ, ਦੁਕਾਨ ਤੇ ਨਾ ਕਿਤੇ ਚੱਲ ਜਾਣ, ਬਾਅਦ ਚ ਚੱਲ ਜਾਣ ਉਧਰ ਦੀ ਉਧਰ ਦੁਕਾਨ ਤੇ।
ਤੇ ਹਜੇ ਗਿਆ ਨਹੀਂ ਉਹ?
ਨਹੀਂ, ਮੈਂ ਕਿਹਾ ਨਾਲ ਚੱਲ ਜਾਓ, ਇਸ਼ਨਾਨ ਕਰਾਇਆ ਨਾ ਚਾਚੀ ਕਹਿਣ ਦੇ, ਤੇ ਮੈਂ ਤੁਸੀਂ ਵੀ ਹੋਵੋ।
ਚੱਲ ਚਲੇ ਚਲੇ ਨਾਲ ਵੇਖ ਆਏਗਾ।
ਮਾਮੇ ਕਿਤੇ ਕਿੰਨੇ ਗਏ, ਇੱਕ ਤੇ ਮਾਮਾ ਵਾ।
ਬਸ ਠੀਕ ਹੈ, ਚਲੋ, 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 ਚਲੋ ਨਿਕਲੀਏ, ਚਲੋ, ਚਲੋ।
ਹਾਂ ਮੰਮੀ, ਪਹਿਲਾ ਬੱਚਾ ਵਾ, ਅਸੀਂ ਤਾਂ ਗੱਜ ਵੱਜ ਕੇ ਕਰਨਾ ਵਾ ਜੋ ਵੀ ਕਰਨਾ ਵਾ।
ਅਸੀਂ ਕਿਸੇ ਚੀਜ਼ ਦੀ ਕਮੀ ਨਹੀਂ ਰਹਿਣ ਦੇਣੀ।
ਨਾਲੇ ਮੰਮੀ, ਤੁਸੀਂ ਮੈਨੂੰ ਇਹ ਦੱਸੋ ਕਿ ਆ ਧੀਮਾਨ ਦੇ ਵਿੱਚ ਕਰੀਦਾ ਕੀ ਕੀ ਆ?
ਉਹ ਤੇ ਵੀ ਵਿਆਹ ਵਾਂਗੂ ਹੀ ਹੁੰਦਾ ਧੀਮਾਨ ਵੀ, ਜਿਵੇਂ ਵਿਆਹ 'ਚ ਸਾਰਾ ਕੁਝ ਦਈਦਾ ਉਵੇਂ ਹੀ ਦਈਦਾ। ਬੱਚੇ ਨੂੰ ਵੱਖਰਾ ਦੇਣਾ, ਤੈਨੂੰ ਵੱਖਰਾ ਦੇਣਾ, ਮੇਰਾ ਵੱਖਰਾ, ਤਾਈ ਦਾ ਵੱਖਰਾ, ਤਾਏ ਦਾ ਵੱਖਰਾ, ਸਾਰਿਆਂ ਦੇ ਵੱਖਰੇ ਵੱਖਰੇ ਆਉਣੇ ਆ।
ਤੇ ਫੇਰ ਮੰਮੀ, ਮੇਰੀ ਇੱਕ ਗੱਲ ਸੁਣੋ, ਤੁਸੀਂ ਨਾ ਆਪੇ ਉਹਨਾਂ ਦੇ ਕੰਨੋਂ ਕੱਢ ਦਿਓ ਕਿ ਜਿਵੇਂ ਇਹਨਾਂ ਨੇ ਆ ਗੋਦ ਭਰਾਈ ਵਿੱਚ ਕੀਤਾ ਸੀ ਨਾ, ਉਵੇਂ ਨਾ ਕਰਨ। ਤੁਹਾਨੂੰ ਪਤਾ ਕੀ ਦੇ ਕੇ ਗਏ ਮੈਨੂੰ? ਕੁਝ ਵੀ ਨਹੀਂ ਦਿੱਤਾ। ਨਾਲੇ ਆ ਕੱਪੜੇ ਵੀ ਜਿਹੜੇ ਸੀ ਅਨਸਟਿਚ, ਜਿਹੜੇ ਮੈਂ ਕਦੀ ਪਾਉਂਦਾ ਨਹੀਂ, ਉਹ ਕਿਹੜਾ ਸੀ ਲਾ ਕੇ ਅੱਗੇ ਦੇਣੇ ਆ ਕੱਪੜੇ। ਨਾਲੇ ਕੁੜੀ ਦੇ ਕੱਪੜੇ ਵੇਖੇ ਸੀ ਕਿਹੋ ਜਿਹੇ, ਜਿਵੇਂ ਨਾਰਮਲ ਜਿਹੇ ਲੈਂਦੇ ਹੋਣ। ਉਹ ਮੇਰੀ ਕੁੜੀ ਇਹੋ ਜਿਹੇ ਕੱਪੜੇ ਪਾਊਗੀ?
ਨਹੀਂ ਨਹੀਂ ਪੁੱਤ, ਮੇਰੀ ਸੁਣ ਗੱਲ, ਮੈਂ ਕਹਿੰਦੀ ਚੰਗੀ ਨਹੀਂ ਨਾ ਲੱਗਦੀ ਉਹਨਾਂ ਨੂੰ। ਤੂੰ ਸਿਮਰਤ ਦੇ ਕੰਨਾਂ ਥਾਣੀ ਕੱਢੀ ਤੇ ਸਿਮਰਤ ਵੇਲਾ ਐਤਕੀ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ, ਬੱਚਿਆਂ ਦੇ ਸੋਹਣੇ ਕੱਪੜੇ ਆਉਣੇ ਚਾਹੀਦੇ ਆ।
ਚਲੋ ਮੰਮੀ, ਮੈਂ ਤੇ ਉਹਨੂੰ ਸਮਝਾ ਦੂੰਗਾ, ਇੱਕ ਵਾਰ ਤੁਸੀਂ ਵੀ ਆਪਣੇ ਹਿਸਾਬ ਨਾਲ ਗੱਲ ਕਰ ਲਿਓ।
ਹਾਂ।
ਉਹਨੂੰ ਕਹੋ ਜੇ ਮੇਰੇ ਕੱਪੜੇ ਲਾਉਣੇ ਆ ਨਾ ਤੇ ਬ੍ਰਾਂਡਡ ਕੱਪੜੇ ਚਾਹੀਦੇ ਆ। ਨਾਲੇ ਇਹ ਨਹੀਂ ਕਿ ਆਪੇ ਲੈ ਆਉਣ, ਮੈਨੂੰ ਨਾਲ ਲੈ ਕੇ ਜਾਣ, ਮੈਂ ਆਪਣੀ ਮਨਪਸੰਦ ਦੇ ਕੱਪੜੇ ਲੈ ਕੇ ਆਉਣੇ ਆ। ਤੇ ਨਾਲੇ ਮੇਰੀ ਕੁੜੀ ਦੇ ਕੱਪੜੇ ਵੀ ਬ੍ਰਾਂਡਡ ਚਾਹੀਦੇ ਮੈਨੂੰ।
ਇਹ ਪੱਕੀ ਗੱਲ ਹੈ, ਤੂੰ ਆਪਣੇ ਨਾਲ ਜਾ ਕੇ ਆਪਣੇ ਮੇਚੇ ਦੇ ਸਹੀ ਤਰੀਕੇ ਨਾਲ ਲੈ ਕੇ ਆਈ ਨਾ।
ਨਾਲੇ ਉਹਨਾਂ ਨੂੰ ਇੱਕ ਚੀਜ਼ ਹੋਰ ਕਹਿ ਦਿਓ, ਜੇ ਕੁੜੀ ਨੂੰ ਚੈਨ ਪਾਉਣੀ ਆ ਨਾ ਤੇ ਥੋੜੀ ਵੱਡੀ ਪਾਉਣ। ਹਾਲੇ ਕਿਹੜਾ ਕੁੜੀ ਨੇ ਚੈਨ ਪਾਉਣੀ ਆ, ਘੱਟੋ ਘੱਟ ਮੈਂ ਤਾਂ ਪਾਵਾਂ ਉਹ ਚੈਨ।
ਅੱਛਾ, ਤੂੰ ਪਾਉਣੀ ਹੈ ਤੇ ਫਿਰ ਕੁੜੀ ਦੇ ਖਿਡੌਣੇ ਤੇ ਲੈ ਆਉਣਗੇ ਨਾ, ਖਿਡੌਣੇ ਨਾਲ ਕੁੜੀ ਖੇਡ ਲੂਗੀ।
ਆਹੋ, ਜੋ ਕੁਝ ਕਰਨਾ ਵਾ ਉਹਨਾਂ ਦੀ ਸੋਭਾ ਹੋਣੀ ਆ।
ਜਿਹੜਾ ਉਹਨੂੰ ਬੱਚੇ ਨੂੰ ਸੋਨਾ ਪਾਉਣਾ ਉਹ ਤੇਰੇ ਨਾਪ ਦਾ ਲੈ ਆਉਣਗੇ ਤੇ ਖਿਡੌਣੇ ਕੁੜੀ ਵਾਸਤੇ ਲੈ ਆਉਣਗੇ, ਕੁੜੀ ਖਿਡੌਣਿਆਂ ਨਾਲ ਖੇਡੂਗੀ, ਤੂੰ ਪਾ ਪਾ ਕੇ ਘੁੰਮੀ ਸਮਾਨ।
ਹਾਂ। ਹਾਂ ਮੰਮੀ, ਤੁਸੀਂ ਹੁਣ ਨਾ ਆ ਗੱਲ ਉਹਨਾਂ ਨਾਲ ਆਪੇ ਕਰ ਲਿਓ।
ਮੈਂ ਪੁੱਤ ਕਰਦੀ ਚੰਗੀ ਲੱਗਦੀ? ਤੈਨੂੰ ਦੱਸਿਆ ਤੇ ਹੈਗਾ, ਸਿਮਰਤ ਦੇ ਕੰਨਾਂ ਥਾਣੀ ਕੱਢ, ਮੈਂ ਵੀ ਕਹਿ ਦੂੰਗੀ।
ਚਲੋ ਠੀਕ ਆ, ਮੈਂ ਕਹਿ ਦੂੰਗਾ ਆਪੇ ਉਹਨੂੰ।
ਆਹ।
ਤੇ ਹੋਰ ਜੋ ਜੋ ਵੀ ਹੁੰਦਾ ਨਾ, ਤੁਸੀਂ ਮੈਨੂੰ ਇੱਕ ਵਾਰੀ ਲਿਸਟ ਬਣਾ ਦਿਓ, ਆਪਾਂ ਸਾਰਾ ਕੁਝ ਉਹਨਾਂ ਨੂੰ ਕਹਿ ਦਈਏ ਕਿ ਤੁਸੀਂ ਆਹ ਚੀਜ਼ਾਂ ਲੈ ਕੇ ਆਇਓ।
ਪੁੱਤ ਜੇ ਅਸੀਂ ਖਰਚਾ ਕਰਨਾ ਰੱਜ ਰਜਾ ਕੇ ਆਪਣਾ ਖੁੱਲਾ ਖਰਚਣਾ, ਤਾਂ ਉਹ ਵੀ ਕੱਲਾ ਖੁੱਲਾ ਖਰਚਾ, ਉਹ ਵੀ ਅੱਜ ਬਣ ਕੇ ਆ ਕੇ ਵਿਖਾਲਣ ਸਾਨੂੰ ਕੀ ਹੈਗਾ, ਬੱਚਿਆਂ ਨੂੰ ਦੇ ਕੇ ਵਿਖਾਲਣ ਸਾਨੂੰ।
ਆਹੋ। ਨਾਲੇ ਮੰਮੀ, ਤੁਹਾਨੂੰ ਪਤਾ ਆਪਣੇ ਚਾਰ ਰਿਸ਼ਤੇਦਾਰ ਇਕੱਠੇ ਹੋਣੇ ਆ, ਤੇ ਜੇ ਕੁਝ ਇਹੋ ਜਿਹੀਆਂ ਚੀਜ਼ਾਂ ਦਿੱਤੀਆਂ ਨਾਰਮਲ, ਉਹਨਾਂ ਨੇ ਸਾਨੂੰ ਕਹਿਣਾ ਵਾ ਕਿ ਇਹੋ ਜਿਹੇ ਕੁੜਮ ਜੁੜੇ ਸੀ ਤੁਹਾਨੂੰ।
ਆ ਅੱਗੇ ਵੇਖਿਆ ਸੂਟ ਕਿਹੋ ਜਿਹੇ ਲਿਆਂਦੇ ਸਾਡੇ, ਉਹ ਪਏ ਨਾ ਉੱਥੇ ਹੀ ਅਲਮਾਰੀ 'ਚ, ਉੱਥੇ ਹੀ ਪਏ ਰਹਿਣੇ, ਉਹ ਕਿੰਨੇ ਪਾਉਣੇ?
ਉਹ ਮੇਰੇ ਜਿਹੜੇ ਕੱਪੜੇ ਆ, ਤੁਹਾਨੂੰ ਪਤਾ ਵੇਖਣ ਨੂੰ ਦਿਲ ਨਹੀਂ ਕਰਦਾ ਉਹਨਾਂ ਨੂੰ।
ਮੈਂ ਤਾਂ ਅੱਗੇ ਹੀ ਆਨੀ ਹਾਂ, ਮੈਂ ਕਿਹਾ ਉਹ ਰੈਡੀਮੇਡ ਪਾਉਣ ਵਾਲਾ ਤਾਂ ਲਿਆਤੇ ਹੁਣ ਸੀਤੇ ਕੱਪੜੇ ਨੂੰ।
ਮੈਂ ਕੋਈ ਨਹੀਂ ਸਿਮਰਤ ਨਾਲ ਕਰਦਾ ਗੱਲ।
ਉਹਦੇ ਨਾਲ ਹੀ ਕਰਨੀ ਪੈਣੀ ਪੁੱਤ, ਉਹ ਆਪਣੀ ਮੰਮੀ ਨੂੰ ਆਖੂਗੀ, ਆਪਾਂ ਕਹਿੰਦੇ ਨਹੀਂ ਚੰਗੇ ਲੱਗਦੇ। ਤੂੰ ਉਹਨੂੰ ਸਮਝਾਈ, ਉਹ ਆਪੇ ਸਮਝਾ ਲੈਣਾ, ਉਹਨੇ ਕਹਿ ਲੈਣਾ ਆਪੇ ਹੀ, ਟੈਨਸ਼ਨ ਨਾ ਲਾ ਤੂੰ।
ਠੀਕ ਆ ਮੰਮੀ।
ਤੂੰ ਇੱਕਦਮ ਤਨ ਲਾ ਕੇ ਕੰਮ ਕਰਨਾ ਬਸ।
ਠੀਕ ਆ ਮੰਮੀ।
ਆਪਾਂ ਕਿਸੇ ਚੀਜ਼ ਦੀ ਕਮੀ ਨਹੀਂ ਰਹਿਣ ਦੇਣੀ।
ਠੀਕ ਆ ਮੰਮੀ।
ਪਤਾ ਲੱਗ ਜੂ ਇੱਕ ਵਾਰ ਉਹਨਾਂ ਨੂੰ ਪੋਤਰੀ ਹੈ ਕਿ ਪੋਤਰਾ ਹੈ। ਸਾਡੇ ਵਾਸਤੇ ਦੋਵੇਂ ਚੀਜ਼ਾਂ ਆ ਉਹ।
ਹਾਂ ਮੰਮੀ।
ਇਹਦਾ ਆ ਗਿਆ ਹੀ ਫੋਨ ਕਰਦੇ ਬੰਦ ਹੁਣ ਗੱਲਾਂ ਦੇ ਵਿੱਚ ਹੀ ਫੋਨ ਆ ਜਾਂਦਾ, ਮਜ਼ਾ ਮਾਰ ਦਿੰਦਾ ਗੱਲਾਂ ਦਾ।
ਉਹ ਕੁਝ ਨਹੀਂ ਮੰਮੀ, ਤੁਹਾਨੂੰ ਪਤਾ ਵਾ। ਉਹ ਤੁਹਾਨੂੰ ਪਤਾ ਮੰਮੀ, ਕੰਮ ਦੇ ਫੋਨ ਆਉਂਦੇ ਆ।
ਚੱਲ ਠੀਕ ਹੈ ਫਿਰ, ਤਿਆਰੀ ਕਰੋ ਫਿਰ।
ਚਲੋ ਮੈਂ ਤਿਆਰੀ ਕਰਦਾ, ਨਾਲੇ ਸਿਮਰਤ ਨਾਲ ਗੱਲ ਕਰਾਂ ਮੈਂ।
ਹਾਂ, ਕਰ ਗੱਲ। ਠੀਕ ਹੈ, ਅੱਗੇ ਮੈਂ ਕਹਿੰਦੀ ਹੁਣ ਆਪ ਕਹੋ ਤੁਸੀਂ ਵੀ ਸਾਨੂੰ ਆਹ ਚੀਜ਼ਾਂ ਚਾਹੀਦੀਆਂ, ਜਿਹੜੀਆਂ ਚਾਹੀਦੀਆਂ ਉਹ ਚਾਹੀਦੀਆਂ। ਤਾਂ ਕਿ ਬਣ ਕੇ ਆ ਕੇ ਵਿਖਾ ਲਓ ਨਾ, ਹੁਣ ਹੀ ਤਾਂ ਟਾਈਮ ਹੈ ਵੇਖਣ ਦਾ। ਜਦੋਂ ਅਸੀਂ ਖੁੱਲਾ ਕਰਨਾ ਤਾਂ ਤੁਸੀਂ ਵੀ ਖੁੱਲਾ ਕਰੋ, ਫਿਰ ਆਏਗਾ ਮਜ਼ਾ ਹੁਣ।
ਸਿਮਰਤ, ਅੱਛਾ ਸੁਖਮਨ ਸੁੱਤੀ ਆ?
ਹਾਂਜੀ।
ਮੈਂ ਨਾ ਕੋਈ ਗੱਲ ਕਰਨੀ ਸੀ, 2 ਮਿੰਟ ਬਾਹਰ ਆਈ।
ਹਾਂਜੀ, ਆਉਂਦੇ। ਮੰਮੀ, ਤੁਸੀਂ ਅੰਦਰ ਚੱਲੋ, ਸੁਖਮਨ ਕੱਲੀ ਆ।
ਹਾਂਜੀ ਬੇਟਾ। ਸੁੱਤੀ ਆ?
ਹਾਂਜੀ।
ਅੱਛਾ, ਕੋਈ ਨੀ, ਮੈਂ ਬਹਿ ਜਾਨੀ। ਉਹਦੇ ਸਰਾਣੇ ਡੱਬੀ ਤੇ ਕਰਦ ਜ਼ਰੂਰ ਰੱਖਿਆ ਕਰ, ਉਸ ਤਰ੍ਹਾਂ ਨਾ ਨਿਕਲਿਆ ਕਰੋ ਬਾਹਰ।
ਹਾਂਜੀ।
ਲੈ ਤੂੰ ਉੱਥੇ ਬਹਿ ਗਈ ਆ, ਇੱਧਰ ਬੁਲਾਉਣਾ ਤੈਨੂੰ ਮੈਂ, ਇੱਧਰ ਆ।
ਹਾਂਜੀ ਸਾਹਿਲ। ਹਾਂਜੀ।
ਬਹਿ ਜਾ 2 ਮਿੰਟ।
ਦੱਸੋ।
ਮੈਂ ਨਾ ਤੇਰੇ ਨਾਲ ਗੱਲ ਕਰਨੀ ਸੀ ਕਿ ਮੈਂ ਤੇ ਮੰਮੀ ਨੇ ਸੋਚਿਆ ਵਾ ਅਸੀਂ ਨਾ ਸੁਖਮਨ ਦਾ ਧੀਮਾਨ ਕਰਨਾ ਵਾ।
ਅੱਛਾ, ਇਹ ਤੇ ਬਹੁਤ ਵਧੀਆ ਗੱਲ ਆ।
ਤੇ ਆਪਾਂ ਕਰਨਾ ਵੀ ਵਧੀਆ ਵਾ।
ਹਾਂਜੀ।
ਤੇ ਮੈਂ ਤੈਨੂੰ ਤਾਂ ਬੁਲਾਇਆ ਇੱਥੇ ਕਿ ਤੂੰ ਆਪਣੇ ਘਰਦਿਆਂ ਨਾਲ ਇੱਕ ਵਾਰੀ ਗੱਲ ਕਰ ਲਾ, ਜੋ ਉਹਨਾਂ ਨੇ ਗੋਦ ਭਰਾਈ ਤੇ ਕੀਤਾ ਨਾ, ਧੀਮਾਨ ਵਿੱਚ ਉਵੇਂ ਨਾ ਕਰਨ।
ਕੀ ਕੀਤਾ ਮਤਲਬ?
ਯਾਰ ਤੈਨੂੰ ਪਤਾ ਹੀ ਆ ਕਿ ਮੈਂ ਇਹੋ ਜਿਹੇ ਕੱਪੜੇ ਪਾਉਣਾ ਵਾ, ਅਨਸਟਿਚ ਕੱਪੜੇ ਦੇ ਦਿੱਤੇ ਉਹਨਾਂ ਨੇ। ਨਾਲੇ ਤੈਨੂੰ ਪਤਾ ਸੁਖਮਨ ਦੇ ਵੀ ਕੱਪੜੇ ਕਿੰਨੇ ਨਾਰਮਲ ਲੱਗਣ ਦੇ ਆ। ਤੈਨੂੰ ਪਤਾ ਮੇਰੀ ਕੁੜੀ ਇਹੋ ਜਿਹੇ ਕੱਪੜੇ ਪਾਊਗੀ?
ਲੈ ਸਾਹਿਲ, ਇਹ 'ਚ ਡਰਨ ਵਾਲੀ ਕਿਹੜੀ ਗੱਲ ਆ? ਤੁਸੀਂ ਇਕੱਲੇ ਇਕੱਲੇ ਉਸ ਘਰ ਦੇ ਜਵਾਈ ਜੇ, ਮੇਰੀ ਮੰਮੀ ਆ, ਮੇਰਾ ਭਰਾ ਵਾ, ਤੁਹਾਡੇ ਲਈ ਇੰਨਾ ਨਹੀਂ ਕਰ ਸਕਦੇ? ਤੁਸੀਂ ਕਹੋ ਸਹੀ, ਜਿਹੜੀ ਮਰਜ਼ੀ ਚੀਜ਼ ਤੁਹਾਨੂੰ ਉਹ ਚੀਜ਼ ਮਿਲੂਗੀ।
ਮੈਂ ਨਹੀਂ ਕਹਿਣਾ ਇਹ ਚੀਜ਼ਾਂ, ਤੂੰ ਆਪ ਕਹੀਂ। ਨਾਲੇ ਉਹਨਾਂ ਨੂੰ ਕਹਿ ਜੇ ਮੇਰੇ ਕੱਪੜੇ ਲੈਣੇ ਆ ਨਾ ਤੇ ਮੈਨੂੰ ਨਾਲ ਲੈ ਕੇ ਜਾਣ, ਮੈਂ ਆਪਣੀ ਮਨਪਸੰਦ ਦੇ ਕੱਪੜੇ ਲੈਣੇ ਆ।
ਚਲੋ ਠੀਕ ਆ ਵੀਰਾ।
ਤੇ ਸੁਖਮਨ ਦੇ ਕੱਪੜੇ ਮੈਂ ਆਪੇ ਲਊਂਗਾ ਪਸੰਦ ਕਰਕੇ।
ਠੀਕ ਆ, ਕੋਈ ਨਾ, ਆਉਣ ਵਾਲੇ ਉਹਨਾਂ ਨੂੰ ਮੈਂ ਉਹਨਾਂ ਨੂੰ ਕਹਿ ਦੂੰਗੀ ਕਿ ਜਦੋਂ ਲੈਣ ਜਾਣਗੇ ਤੁਹਾਨੂੰ ਨਾਲ ਲੈ ਜਾਣ।
ਨਾਲੇ ਵੇਖ ਧੀਮਾਨ ਆ, ਕੋਈ ਸੋਨਾ ਤਾਂ ਪਾਉਣਗੇ ਹੀ। ਜੇ ਉਹ ਸੁਖਮਨ ਨੂੰ ਚੈਨ ਪਾਉਣਗੇ ਨਾ, ਉਹਨਾਂ ਨੂੰ ਕਹੀਂ ਥੋੜੀ ਵੱਡੀ ਚੈਨ ਪਾਵੇ, ਕਿਉਂਕਿ ਸੁਖਮਨ ਨੇ ਤਾਂ ਹਲੇ ਪਾਉਣੀ ਨਹੀਂ ਆ, ਉਹ ਮੈਂ ਹੀ ਪਾ ਲਿਆ ਕਰੂੰਗਾ।
ਚਲੋ ਠੀਕ ਹੈ, ਮੈਂ ਕਹਿ ਦੂੰਗੀ ਜਦੋਂ ਆਉਣਗੇ ਤੇ।
ਤੂੰ ਫੋਨ ਕਰਕੇ ਨਾ ਇੱਕ ਵਾਰੀ ਸਾਰੀਆਂ ਗੱਲਾਂ ਕਰ ਲਈ, ਹੁਣ ਨਾ ਕਰੀ।
ਹੂੰ।
ਤੇ ਜਦੋਂ ਘਰੇ ਚੱਲ ਜਾਣਗੇ ਰਮਾਨ ਨਾਲ ਗੱਲ ਕਰੀ।
ਲੈ, ਮੈਂ ਬਾਅਦ ਚੋਂ ਕਿਉਂ ਕਹੂੰਗੀ? ਮੈਂ ਹੁਣੇ ਜਦੋਂ ਆਉਣਗੇ ਮੈਂ ਹੁਣੇ ਗੱਲ ਕਰ ਲੈਣੀ ਉਹਨਾਂ ਨਾਲ।
ਉਹ ਨਹੀਂ ਯਾਰ, ਹੁਣ ਇਹ ਨਹੀਂ ਗੱਲ ਕਰਨੀ। ਤੂੰ ਨਾਲੇ ਮੇਰਾ ਨਾਂ ਨਾ ਲਈ ਨਾ, ਤੂੰ ਆਪਣੇ ਹਿਸਾਬ ਨਾਲ ਕਹੀਂ ਕਿ ਮੰਮੀ ਮੈਨੂੰ ਆਹ ਸਾਰੀਆਂ ਰੀਝਾਂ ਵਾ ਕਿ ਮੇਰੇ ਘਰ ਵਾਲੇ ਨਾਲ ਤੁਸੀਂ ਇਦਾਂ ਕਰੋ, ਮੇਰੀ ਕੁੜੀ ਨਾਲ ਇਦਾਂ ਕਰੋ।
ਉਹ ਕੋਈ ਨਾ ਜਨਾਬ, ਤੁਸੀਂ ਚਿੰਤਾ ਨਾ ਕਰੋ, ਮੈਂ ਸਾਰੀ ਗੱਲ ਕਰ ਲੂੰਗੀ ਉਹਨਾਂ ਨਾਲ।
ਚੱਲ ਕਰ ਲਈ।
ਅੱਛਾ, ਆ ਮੀਆਂ ਬੀਬੀ ਇੱਥੇ ਬੈਠੇ ਆ, ਹੈਂ?
ਹਾਂਜੀ।
ਤੇ ਉਹ ਕੁੜੀ ਇਕੱਲੀ ਛੱਡ ਆਈ ਆ?
ਚੱਲ ਤੁਸੀਂ ਬਹੋ, ਮੈਂ ਫਿਰ ਜਾਵਾਂ ਸੁਖਮਨ ਦੇ ਕੋਲ।
ਮੰਨਿਆ ਹੁਣ ਤੁਸੀਂ ਵਿਛੜੇ ਰਹਿੰਦੇ ਜੇ, ਧਿਆਨ ਤੁਹਾਡਾ ਬੱਚੇ ਵੱਲ ਆ, ਤੇ ਪਰ ਐਡੀ ਵੀ ਕਾਹਲੀ ਨਾ ਕਰ ਗੱਲਾਂ ਬਾਤਾਂ ਕਰਨ ਦੀ।
ਓਹੋ ਦੀਦੀ, ਐਦਾਂ ਦੀ ਕੋਈ ਗੱਲ ਨਹੀਂ, ਮੈਂ ਮੰਮੀ ਨੂੰ ਲਾਗੇ ਬਹਾ ਕੇ ਆਈ ਹਾਂ ਸੁਖਮਨ ਦੇ।
ਨਹੀਂ ਬਾਊ, ਮੈਂ ਸਮਝ ਸਕਦੀ ਆ, ਜਦੋਂ ਇੱਕ ਜਨਾਨੀ ਘਰ ਬੱਚਾ ਹੋ ਜਾਂਦਾ ਵਾ ਨਾ, ਤੇ ਉਹ ਬੱਚੇ ਵੱਲ ਮੁੜ ਕੇ ਜ਼ਿਆਦਾ ਧਿਆਨ ਕਰਦੀ ਆ। ਹਸਬੈਂਡ ਲਾਗੇ ਤੇ ਬਹਿਣ ਖਲੋਣ ਦਾ ਟਾਈਮ ਹੀ ਨਹੀਂ ਮਿਲਦਾ। ਸਮਝਦੀ ਆ ਮੈਂ ਇਹ ਗੱਲ।
ਹਾਂਜੀ।
ਚੱਲ, ਦਿਲ ਤੇ ਕਰਦਾ ਹੀ ਆ ਨਾ।
ਹਾਂਜੀ। ਉਹ ਦੀਦੀ, ਸਾਹਿਲ ਸੁਖਮਨ ਦੇ ਧੀਮਾਨ ਬਾਰੇ ਡਏ ਸੀ ਗੱਲ ਕਰਨ। ਕਹਿੰਦੇ ਉਹਦਾ ਧੀਮਾਨ ਕਰਨਾ ਵਾ ਤੇ ਬੜਾ ਧੂਮ ਧਾਮ ਨਾਲ ਕਰਨਾ ਵਾ।
ਲੈ, ਧੀਮਾਨ ਕਰਨਾ ਵਾ ਸੁਖਮਨ ਦਾ?
ਹਾਂਜੀ।
ਤੁਸੀਂ ਤੇ ਮੇਰੇ ਮੂੰਹ ਦੀ ਗੱਲ ਖੋਹ ਲਈ। ਮੈਂ ਤੇ ਆਪ ਤੁਹਾਨੂੰ ਦੋਵਾਂ ਜੀਆਂ ਨੂੰ ਤੇ ਮੰਮੀ ਜੀ ਨੂੰ ਇਹ ਗੱਲ ਕਹਿਣੀ ਸੀ ਵੀ ਆਪਾਂ ਨਾ ਸੁਖਮਨ ਦਾ ਧੀਮਾਨ ਗੱਜ ਵੱਜ ਕੇ ਕਰਾਂਗੇ। ਆ ਕਿੰਨੇ ਸਾਲ ਹੋ ਗਏ ਆ, ਮਸਾਂ ਕਿਤੇ ਬੱਚਾ ਆਇਆ ਆਪਣੇ ਘਰ, ਖੁਸ਼ੀ ਤੇ ਮਨਾਉਣੀ ਬਣਦੀ ਆ ਨਾ।
ਬਿਲਕੁਲ ਦੀਦੀ। ਉਹ ਨਾ ਨਾਲੇ ਸਾਹਿਲ ਕਹਿੰਦੇ ਸੀ ਕਿ ਉਹ ਜਿਹੜੇ ਗੋਦ ਭਰਾਈ ਤੇ ਆਏ ਨਹੀਂ ਜਦੋਂ, ਤੇ ਮੰਮੀ ਹੁਣੀ ਨਾ ਸਾਹਿਲ ਦੇ ਕੱਪੜੇ ਨਹੀਂ ਸਹੀ ਲੈ ਕੇ ਆਏ ਸੀ, ਤੇ ਉਹ ਮੈਨੂੰ ਕਹਿੰਦੇ ਸੀ ਕਿ ਐਤਕੀ ਜਦੋਂ ਕੱਪੜੇ ਲੈਣ ਗਏ ਨਾ, ਮੈਨੂੰ ਨਾਲ ਲੈ ਕੇ ਜਾਇਓ, ਮੈਂ ਆਪਣੀ ਪਸੰਦ ਦੇ ਕੱਪੜੇ ਲਵਾਂਗਾ, ਨਾਲੇ ਸੁਖਮਨ ਦੇ ਵੀ।
ਕੀ ਮਤਲਬ ਤੇਰਾ ਸਿਮਰਤ? ਤੂੰ ਸ਼ਦੈਣ ਹੋ ਗਈ ਆ? ਆ ਚਾਚੀ ਜੀ ਹੁਣੀ ਇੰਨੇ ਸੋਹਣੇ ਕੱਪੜੇ ਲੈ ਕੇ ਆਏ, ਭਾਬੀ ਹੁਣੀ ਸਾਰੇ। ਪਾਗਲ ਆ ਤੂੰ? ਹਰ ਚੀਜ਼ ਇੰਨੀ ਵਧੀਆ ਸੀ, ਮੈਂ ਤੇ ਫੜ ਫੜ ਕੇ ਵੇਖੀ ਚਾਰ ਵਾਰੀ। ਜੋ ਉਹਨਾਂ ਦੀ ਹੈਸੀਅਤ ਆ, ਉਹਦੇ ਤੋਂ ਬਾਹਰ ਕਰਕੇ ਗਏ ਆ।
ਓਹੋ ਦੀਦੀ।
ਆਹ ਸਾਹਿਲ ਨੇ ਕਿੱਦਾਂ ਦੀ ਗੱਲ ਕਰਤੀ ਆ?
ਉਹਨਾਂ ਨੇ ਸਹੀ ਗੱਲ ਕੀਤੀ ਹੈ, ਦੱਸ ਪਾਉਣੇ ਤੇ ਉਹਨਾਂ ਨੇ ਆ, ਆਪਾਂ ਤੇ ਵੇਖ ਕੇ ਛੱਡ ਦਿੱਤੇ, ਜਿਹਨੇ ਪਾਉਣੇ ਉਹਨੂੰ ਪਤਾ ਹੁੰਦਾ ਨਾ ਉਹਨੂੰ ਕਿਹੜੀ ਚੀਜ਼ ਵਧੀਆ ਲੱਗਦੀ।
ਜੋ ਕੁਝ ਉਹ ਲੈ ਕੇ ਆਏ ਆ, ਇਹਦੇ ਤੋਂ ਵੱਧ ਕੁਝ ਹੈਗਾ ਬਾਜ਼ਾਰਾਂ 'ਚ ਦੱਸ? ਤੂੰ ਉਹ ਕਮਲ ਘੋਟੀ ਜਾਨੀ ਆ। ਉਹਨੂੰ ਅੱਗੋਂ ਜਵਾਬ ਦੇਣਾ ਸੀ ਨਾ ਵੀ ਕਿੱਡੇ ਸੋਹਣੇ ਤਾਂ ਤੇਰੇ ਕੱਪੜੇ ਆ।
ਲੈ ਦੀਦੀ, ਉਸ ਘਰ ਦਾ ਕੱਲਾ ਕੱਲਾ ਜਵਾਈ ਆ, ਨਾਲੇ ਮੰਮੀ ਆ, ਵੀਰਾ ਵਾ, ਕੀ ਗੱਲ ਉਹਨਾਂ ਲਈ ਕੁਝ ਕਰ ਨਹੀਂ ਸਕਦੇ?
ਨਹੀਂ ਨਹੀਂ, ਚਲੋ, ਇਹ ਤੁਹਾਡੀ ਮਰਜ਼ੀ ਆ, ਦੇਖ ਲਓ ਤੁਸੀਂ ਜਿਵੇਂ ਕਰਨਾ ਹੈ।
ਤੇ ਫੇਰ ਇਹ 'ਚ ਕਿਹੜੀ ਵੱਡੀ ਗੱਲ ਆ, ਨਾਲੇ ਉਸ ਘਰ ਦਾ ਜਵਾਈ ਆ, ਜਿਹੜੀ ਚੀਜ਼ ਉਹ ਕਹਿਣਗੇ ਦਊਗੇ ਕਿ ਉਹ।
ਤੇ ਕੀ ਕਹਿੰਦਾ ਹੁਣ, ਕੀ ਕਰਨਾ?
ਇਹੋ ਬਸ ਕੱਪੜੇ ਲੀੜੇ ਦਾ ਕਹਿੰਦੇ ਸੀ ਤੇ ਨਾਲੇ ਗੁੜੀਆ ਦੀ ਚੈਨ ਬਾਰੇ ਵੀ ਕਹਿੰਦੇ ਸੀ, ਕਹਿੰਦੇ ਕਿ ਥੋੜੀ ਵੱਡੀ ਬਣਵਾ ਲਿਓ, ਤੇ ਤੁਹਾਨੂੰ ਪਤਾ ਸੁਖਮਨ ਤੇ ਛੋਟੀ ਆ, ਉਹਨੂੰ ਤੇ ਅਜੇ ਆਉਣੀ ਨਹੀਂ, ਤੇ ਕਹਿੰਦਾ ਚਲੋ ਓਨਾ ਚਿਰ ਮੈਂ ਪਾ ਲੂੰਗਾ।
ਸਿਮਰਤ, ਸਾਹਿਲ ਨੇ ਆਹ ਗੱਲ ਆਪਣੇ ਮੂੰਹੋਂ ਕਹੀ ਆ ਕਿ ਚੇਨ ਇਹ ਵੱਡੀ ਬਣਵਾ ਲਿਓ ਗੁੜੀਆ ਦੀ?
ਤੇ ਲੈ ਦੀਦੀ, ਇਹ 'ਚ ਕਿਹੜੀ ਵੱਡੀ ਗੱਲ ਆ?
ਵੱਡੀ? ਬਹੁਤ ਵੱਡੀ ਗੱਲ ਆ। ਮੇਰੀ ਗੱਲ ਸੁਣ, ਮੰਨਦੀ ਆ ਰੱਬ ਨੇ ਇੰਨੇ ਚਿਰ ਪਿੱਛੋਂ ਸਾਡੇ ਘਰ 'ਚ ਖੁਸ਼ੀ ਲਿਆਂਦੀ ਆ, ਤੇ ਆਹ ਕੀ ਮਤਲਬ ਹੋਇਆ ਕਿ ਮੰਗ ਕੇ ਚੇਨ ਲੈਣੀ ਤੇ ਕੱਪੜੇ ਲੈਣੇ? ਜੋ ਵੀ ਉਹਨਾਂ ਨੇ ਜਨੇਪਾ ਲੈ ਕੇ ਆਉਣਾ ਵਾ, ਉਹਨਾਂ ਨੂੰ ਖੁਦ ਨੂੰ ਪਤਾ ਵਾ ਕਿ ਅਸੀਂ ਆਪਣੀ ਧੀ ਵਾਸਤੇ ਕੀ ਲੈ ਕੇ ਜਾਣਾ, ਕੀ ਨਹੀਂ ਲੈ ਕੇ ਜਾਣਾ। ਆਹ ਕੀ ਡਿਮਾਂਡ ਹੋਈ, ਚੇਨ ਵੱਡੀ ਲੈ ਕੇ ਆਇਓ ਭਲਾ? ਚੰਗੇ ਲੱਗੀਦਾ ਏਦਾਂ ਮੰਗਦਿਆਂ?
ਉਹ ਦੀਦੀ, ਜਦੋਂ ਤਾਂ ਦੇਣ ਵਾਲੇ ਨੂੰ ਕੋਈ ਪ੍ਰੋਬਲਮ ਨਹੀਂ ਹੋਣੀ, ਤੁਹਾਨੂੰ ਕਿਉਂ ਹੁੰਦੀ ਆ?
ਨੀ ਮੇਰੀ ਗੱਲ ਸੁਣ ਲਾ, ਆ ਮੂੰਹ ਨਾ ਪਾ ਇਹਨਾਂ ਨੂੰ ਤੇ ਚੰਗੀ ਰਹੇਂਗੀ। ਉਹ ਨਾ ਹੋਵੇ ਵੀ ਕੰਮ ਵਾਧਾ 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 ਇੰਨਾ ਵੱਧ ਜੇ ਕਿ ਮੁੜ ਕੇ ਔਖਾ ਹੋ ਜੇ। ਅੱਜ ਤੂੰ ਸਾਥ ਦੇਣ ਡਈ ਆ ਹਰ ਥਾਂ ਉਹਦਾ, ਪਰ ਕੱਲ ਨੂੰ ਪਤਾ ਨਹੀਂ ਕੀ ਬਣਨਾ ਹੀ ਮੁੜ ਕੇ।
ਉਹ ਕੁਝ ਔਖਾ ਨਹੀਂ ਹੁੰਦਾ, ਆਪੇ ਵੀਰਾ ਤੇ ਮੰਮੀ ਨੇ ਆਪੇ ਅਰੇਂਜ ਕਰ ਲੈਣਾ। ਮੈਂ ਮੰਮੀ ਨਾਲ ਤੇ ਵੀਰੇ ਨਾਲ ਗੱਲ ਕਰ ਲੈਣੀ ਸਾਰੀ।
ਸਿਮਰਤ, ਇਹ ਗੱਲ ਤੂੰ ਕਹਿਣ ਡਈ ਆ? ਤੈਨੂੰ ਇੰਨਾ ਨਹੀਂ ਪਤਾ ਕਿ ਵੀਰੇ ਦੀ ਕੀ ਕੰਡੀਸ਼ਨ ਬਣੀ ਪਈ ਆ? ਅੱਜ ਜਦੋਂ ਗੋਦ ਭਰਾਈ ਤੇ ਆਏ ਆ, ਉਦੋਂ ਵੀ ਤੁਸੀਂ ਵੱਧ ਤੋਂ ਵੱਧ ਡਿਮਾਂਡਾਂ ਰੱਖਤੀਆਂ ਤੇ ਵੱਧ ਤੋਂ ਵੱਧ ਉਹ ਲੈ ਕੇ ਆਏ ਆ। ਮੇਰੀ ਗੱਲ ਸੁਣ, ਉਧਰੋਂ ਹੁਣ ਹਜੇ ਰੱਖੜੀ ਭਗਤਾ ਕੇ ਹਟਿਆ ਵੀਰਾ ਤੇ ਤੈਨੂੰ ਚੋਰੀ ਟੋਪਸ ਪਾ ਕੇ ਗਏ ਆ, ਮੈਨੂੰ ਦੱਸਿਆ ਸੀਮਾ ਭਾਬੀ ਨੇ। ਤੇ ਹੁਣ ਜੇ ਗੁੜੀਆ ਆ ਗਈ ਆਪਣੇ ਘਰ ਤੇ ਹੁਣ ਤੁਸੀਂ ਵੱਖਰੀ ਫੇਰ ਡਿਮਾਂਡ ਰੱਖਤੀ ਸੋਨੇ ਦੀ। ਮੇਰੀ ਗੱਲ ਸੁਣ, ਕਿੱਥੋਂ ਦਊਗਾ ਉਹ ਇੰਨਾ ਕੁਝ? ਉਹਦਾ ਆਪਣਾ ਵੀ ਘਰ ਬਾਰ ਆ, ਵਾਈਫ ਆ, ਕੱਲ ਨੂੰ ਬੱਚਾ ਹੋਣਾ ਵਾ, ਸਾਰਾ ਟੱਬਰ ਸਾਂਭਣ ਡਿਆ ਵਾ। ਬਹੁਤ ਔਖਾ ਹੈ ਸਿਮਰਤ ਉਹਦੇ ਵਾਸਤੇ। ਕੱਲ ਨੂੰ ਕੋਈ ਸਾਨੂੰ ਡਿਮਾਂਡ ਕਰੂਗਾ ਨਾ ਫਲਾਣੀ ਚੀਜ਼ ਲੈ ਕੇ ਆਇਓ, ਆਪਾਂ ਨਹੀਂ ਭੁਗਤ ਸਕਾਂਗੇ।
ਦੀਦੀ, ਵੈਸੇ ਕਹਿਣ ਨੂੰ ਤਾਂ ਮੇਰਾ ਦਿਲ ਨਹੀਂ ਕਰਦਾ ਕਿਉਂਕਿ ਤੁਸੀਂ ਮੇਰੀ ਸੇਵਾ ਕਰਨ ਦੇ ਜੇ। ਮੈਨੂੰ ਲੱਗਦਾ ਤੁਹਾਨੂੰ ਖੁਸ਼ੀ ਨਹੀਂ ਹੋਈ। ਜੋ ਆਪਣੀ ਮਰਜ਼ੀ ਨਾਲ ਕੁਝ ਕਰ ਵੀ ਦੇਣਗੇ, ਇਹ 'ਚ ਕਿਹੜਾ ਕੋਈ ਵੱਡੀ ਗੱਲ ਆ?
ਸਿਮਰਤ, ਇਹ ਤੇਰੀ ਅੱਜ ਦੀ ਗੱਲ ਨਹੀਂ ਆ। ਤੂੰ ਹਮੇਸ਼ਾ ਇਹੋ ਹੀ ਸੋਚਦੀ ਆ ਕਿ ਸ਼ੰਮੀ ਦੀਦੀ ਮੇਰੇ ਤੋਂ ਖੁਸ਼ ਨਹੀਂ ਹੁੰਦੀ। ਤੈਨੂੰ ਕੀ ਲੱਗਦਾ ਆ ਕਿ ਤੂੰ ਉੱਤੋਂ ਉੱਤੋਂ ਮੇਰੇ ਨਾਲ ਬੋਲਦੀ ਆ ਤੇ ਮੈਂ ਕੀ ਸਮਝਦੀ ਆ ਕਿ ਤੂੰ ਬਹੁਤ ਖੁਸ਼ ਆ ਮੇਰੇ ਤੋਂ? ਪਰ ਮੈਂ ਫਿਰ ਵੀ ਆਪਣੇ ਫਰਜ਼ ਹਰ ਥਾਂ ਨਿਭਾਉਣੀ ਆ, ਕਿਉਂਕਿ ਮੈਂ ਤੇਰੀ ਵੱਡੀ ਭੈਣ ਆ। ਮੇਰੀ ਗੱਲ ਸੁਣ ਲਾ, ਮੈਂ ਸੜਦੀ ਨਹੀਂ ਕਿਸੇ ਚੀਜ਼ ਤੋਂ। ਮੈਂ ਹਰ ਬੰਦੇ ਦਾ ਪੱਖ ਲੈਨੀ ਆ, ਜਿੰਨਾ ਉਹ ਕਰ ਸਕਦਾ ਉਹਨੂੰ ਓਨਾ ਕਰਨ ਦੋ। ਮੈਂ ਆਪਣਿਆਂ ਨੂੰ ਮਜਬੂਰ ਨਹੀਂ ਕਰਦੀ ਕਿ ਇੱਥੇ ਚੀਜ਼ਾਂ ਲੈ ਕੇ ਆਓ, ਉੱਥੇ ਭਾਵੇਂ ਤੁਹਾਡੇ ਘਰੇ ਰੋਟੀ ਨਾ ਪੱਕੇ।
ਪਰ ਦੀਦੀ ਪਰ ਦੀਦੀ, ਜੇ ਇਹੋ ਗੱਲ ਤੁਹਾਡੇ ਘਰੇ ਹੋਈ ਹੁੰਦੀ ਨਾ, ਕੀ ਗੱਲ ਤੁਸੀਂ ਕਹਿੰਦੇ ਨਾ ਭੂਆ ਜੀ ਨੂੰ ਕਿ ਆਹ ਚੀਜ਼ ਲੈ ਕੇ ਆਓ?
ਨੀ ਜੇ ਤੈਨੂੰ ਮੈਂ ਸੱਚੀਆਂ ਸੁਣਾਈਆਂ ਨਾ ਸਿਮਰਤ, ਹਜੇ ਤੇ ਛਿਲੇ 'ਚ ਹੈਗੀ ਆ ਤੇ ਬਸ ਕਰ, ਮੇਰਾ ਮੂੰਹ ਨਾ ਖਲਾ। ਸੁਣਦੀ ਆ ਮੇਰੇ ਕੋ ਆ ਕੀ ਰੱਖੜੀ ਤੇ ਪਾ ਕੇ ਗਏ ਫਿਰ ਮੈਨੂੰ, ਤੈਨੂੰ ਅੰਦਰ ਵੜ ਕੇ ਟੋਪਸ ਪਾ ਗਏ। ਮੇਰੇ ਮਨ 'ਚ ਤੇ ਨਹੀਂ ਆਈ। ਗੋਦ ਭਰਾਈ ਤੇ ਤੇਰੇ ਨਾਲ ਸਭ ਕੁਝ ਕੀਤਾ, ਮੇਰੇ ਮਨ 'ਚ ਤੇ ਨਹੀਂ ਆਈ। ਹਰ ਥਾਂ ਤੈਨੂੰ ਹਰ ਚੀਜ਼ ਦਿੱਤੀ ਜਾਂਦੀ ਆ। ਮੈਂ ਅੱਜ ਤੱਕ ਮਿਹਣਾ ਦਿੱਤਾ ਜਾਂ ਮੇਰੀ ਜ਼ਬਾਨ ਸੜ ਜੇ, ਮੈਂ ਅੱਜ ਤੱਕ ਤੈਨੂੰ ਕਦੀ ਸੁਣਾਇਆ ਹੋਵੇ? ਵਿਆਹ ਹੋਇਆ, ਮੈਨੂੰ ਕੀ ਦਿੱਤਾ ਤੇ ਤੈਨੂੰ ਕੀ ਦਿੱਤਾ? ਪਰ ਮੈਂ ਇਹਨਾਂ ਚੀਜ਼ਾਂ ਵੱਲ ਖਿਆਲ ਹੀ ਨਹੀਂ ਕਰਦੀ। ਮੈਂ ਸੋਚਦੀ ਹਾਂ ਰੱਬ ਘਰਾਂ 'ਚ ਹੀ ਦਵੇ ਨਾ ਆਪਣੇ, ਫੇਰ ਹੀ ਬਰਕਤ ਪੈਂਦੀ ਆ।
ਕਿਸੇ ਭੈਣ ਭਰਾ ਕੋ ਕਿੰਨਾ ਕੁ ਲੈ ਲਾਂਗੇ ਸਿਮਰਤ? ਨਹੀਂ ਤੰਗ ਕਰੀਦਾ ਕਿਸੇ ਨੂੰ। ਬੱਚਾ ਸਾਡੇ ਘਰ ਹੋਇਆ ਵਾ, ਜੋ ਉਹਨਾਂ ਦਾ ਵਿਹਾਰ ਬਣਦਾ ਵਾ ਉਹ ਕਰਕੇ ਜਾਣਗੇ।
ਉਹ ਆ ਫੜ ਮੇਰੀ ਮਾਂ, ਬਸ ਕਰ ਜਾ। ਜਦੋਂ ਤੇਰੇ ਨਾਲ ਕਿਤੇ ਗੱਲ ਕਰ ਲਓ ਨਾ, ਤੂੰ ਤੇ ਕਿਤੇ ਭਾਸ਼ਣ ਹੀ ਦੇਣਾ ਸ਼ੁਰੂ ਕਰ ਦਿੰਦੀ ਆ। ਅਜੇ ਤੇ ਮੈਂ ਸਿਰਫ ਗੱਲ ਹੀ ਕੀਤੀ ਆ, ਉਹ ਲੈ ਤੇ ਨਹੀਂ ਨਾ ਆਏ, ਉਦਾਂ ਹੀ ਸਮਝਾਉਣਾ ਸ਼ੁਰੂ ਕਰ ਦਿੰਦੇ ਤੁਸੀਂ ਕਿ ਪਤਾ ਨਹੀਂ ਕੀ ਗੱਲ ਹੋ ਗਈ, ਉਹਨਾਂ ਨੇ ਗੱਲ ਹੀ ਕਦੀ ਕੀਤੀ ਆ।
ਨਾ ਨਾ ਕਰਿਆ ਕਰ ਮੇਰੇ ਨਾਲ ਇਦਾਂ ਦੀਆਂ ਗੱਲਾਂ, ਮੈਨੂੰ ਟੈਨਸ਼ਨ ਲੱਗ ਜਾਂਦੀ ਆ ਉਹਨਾਂ ਦੋਵਾਂ ਜੀਆਂ ਦੀ। ਪਤਾ ਨਹੀਂ ਕਿੱਦਾਂ ਪਰਿਵਾਰ ਤੋਰਨ ਡੇ ਆ ਉਹ।
ਉਹ ਮੈਨੂੰ ਸਮਝ ਨਹੀਂ ਆਉਂਦੀ ਆ, ਦੇਣ ਵਾਲੀ ਨੂੰ ਕੋਈ ਟੈਨਸ਼ਨ ਨਹੀਂ ਹੁੰਦੀ, ਤੁਹਾਨੂੰ ਅਲੱਗ ਹੀ ਟੈਨਸ਼ਨ ਪੈ ਜਾਂਦੀ ਆ।
ਤੈਨੂੰ ਕੁਝ ਪਤਾ ਵੀ ਹੈਗਾ ਏ? ਨੀ ਕੀ ਕਵੇ ਉਹ ਭੈਣ ਨੂੰ ਤੇ ਕੀ ਕਵੇ ਤੇਰੇ ਸਹੁਰਿਆਂ ਨੂੰ, ਹੈ? ਕੀ ਕਵੇ ਮੰਮੀ ਜੀ ਨੂੰ? ਮੇਰੇ ਕੋਲ ਹੈ ਨਹੀਂ ਆ। ਉਹਨੇ ਤਾਂ ਤੈਨੂੰ ਮਿਹਣੇ ਦੇ ਦੇ ਮਾਰ ਦੇਣਾ ਵਾ। ਕਮ ਸੋ ਕਮ ਇੱਕ ਭੈਣ ਦੀ ਸੋਚ ਤੇ ਉੱਚੀ ਹੋਣੀ ਚਾਹੀਦੀ ਆ ਕਿ ਆਪਣੇ ਘਰ ਦੀ ਤੇ ਆਪਣੇ ਪਰਿਵਾਰ ਦੀ ਸਪੋਰਟ ਕਰ ਸਕੇ।
ਉਹ ਆ ਚੱਕ ਮੇਰੀ ਮਾਂ, ਜਾ ਜਾ ਕੇ ਕੰਮ ਕਰ, ਜਾ ਜਾ ਉੱਠ, ਜਾ ਕੇ ਕੰਮ ਕਰ, ਜਾ ਜਾ ਉੱਠ। ਤੇਰੇ ਨਾਲ ਤੇ ਇੰਨੀ ਕੁ ਕਿਤੇ ਗੱਲ ਹੁੰਦੀ, ਕਿਤੇ ਇੰਨੀ ਬਣਾ ਦੇਣੀ ਹੁੰਦੀ। ਅਜੇ ਤੇ ਮੈਂ ਸਿਰਫ ਗੱਲ ਹੀ ਕੀਤੀ ਤੇ ਇੰਨਾ ਇਹਨੇ ਮੈਨੂੰ ਭਾਸ਼ਣ ਸੁਣਾ ਦਿੱਤਾ।
ਭੈਣ ਜੀ, ਆਹ ਡੋਲਣੀ ਚ ਕੀ ਜਗ੍ਹਾ?
ਪੰਜੀਰੀ ਜੇ।
ਇੰਨੀ ਕੁ ਪੰਜੀਰੀ? ਮੈਂ ਤਾਂ ਆਪਣੀ ਕੁੜੀ ਨੂੰ ਵੱਡਾ ਪੀਪਾ ਭਰ ਕੇ ਪੰਜੀਰੀ ਦਾ ਦਿੱਤਾ ਸੀ।
ਭੈਣ ਜੀ, ਮੇਰੀ ਗੱਲ ਸੁਣ ਤੇ ਸੁਣੋ, ਪੰਜੀਰੀ ਅਸੀਂ ਥੋੜੀ ਬਣਾ ਕੇ ਲਿਆਏ, ਗਰਮੀ ਬੜੀ ਹੈ, ਤੇ ਬਾਕੀ ਅਸੀਂ ਤੁਹਾਨੂੰ ਕੈਸ਼ ਦੇ ਜਾਂਦੇ ਆ। ਤੁਸੀਂ ਜਦੋਂ ਥੋੜਾ ਮੌਸਮ ਬਦਲੇਗਾ ਤੇ ਆਪੇ ਬਣਾ ਲਿਆ ਜੀ ਆਪਣੀ ਮਰਜ਼ੀ ਦੀ।
ਆਪੇ ਬਣਾ ਕੇ ਖਵਾਏ। ਹਾਂ।
ਨਹੀਂ ਨਹੀਂ, ਕੈਸ਼ ਦੀ ਤਾਂ ਕੋਈ ਲੋੜ ਨਹੀਂ ਹੈਗੀ, ਪੇਕਿਆਂ ਦੀ ਪੰਜੀਰੀ ਹੁੰਦੀ ਹੈ, ਤਾਂ ਮੈਂ ਕਿਹਾ ਸੀ। ਮੈਂ ਤਾਂ ਬਾਅਦੋਂ ਬਣਾ ਹੀ ਦੇਣੀ ਹੈ ਪੰਜੀਰੀ।
ਪੇਕਿਆਂ ਦੇ ਸ਼ਗਨ ਕਰ ਤੇ ਦਿੱਤਾ ਮਾਸੀ ਜੀ ਆਪਾਂ।
ਤੂੰ ਸ਼ਗਨ ਵਾਲੀ ਗੱਲ ਹੋਈ ਨਾ ਪੁੱਤ ਫਿਰ।
ਤਾਂ ਨਹੀਂ, ਨਾਲ ਕੈਸ਼ ਦੇ ਦਿੰਦੇ ਆ ਵੀ ਸਰਦੀਆਂ 'ਚ ਬਣਾ ਲਿਓ ਤੁਸੀਂ।
ਮਗਰੇ ਬਣਾਉਣੀ ਪੈਣੀ, ਛਿਲੇ 'ਚ ਹੀ ਖਾਣੀ ਆ, ਵਾਧੂ ਖਾ ਕੇ ਕੀ ਕਰਨੀ ਆ?
ਭੈਣ ਜੀ, ਸਗੋਂ ਤੁਸੀਂ ਸਾਡੇ ਨਾਲ ਜ਼ਿਆਦਾ ਸਿਆਣੇ ਜੇ, ਸਮਝਦਾਰ ਜੇ। ਇੰਨੀ ਗਰਮੀ ਵਿੱਚ ਕੌਣ ਪੰਜੀਰੀ ਖਵਾਉਂਦਾ ਇੰਨੀ ਜ਼ਿਆਦਾ?
ਭੈਣ ਜੀ, ਛਿਲੇ 'ਚ ਸਰੀਰ ਟੁੱਟਾ ਹੀ ਹੁੰਦਾ ਵਾ, ਉਦੋਂ ਖਵਾਈ ਦੀ ਖਵਾਈ।
ਪਰ ਸਿਮਰਤ ਵਾਸਤੇ ਤੇ ਬਥੇਰੀ ਬਣ ਗਈ ਹੈ, ਤੇਰੀ 5 ਕਿਲੋ ਪੰਜੀਰੀ ਹੈਗੀ ਹੈ।
ਹਾਂ, ਉਹਦੇ ਵਾਸਤੇ ਤਾਂ ਵਾਧੂ ਆ। ਕਿ ਤੁਸੀਂ ਵੰਡਣੀ ਸੀ?
ਚਲੋ ਕੋਈ ਗੱਲ ਨਹੀਂ, ਮੈਂ ਆਪੇ ਬਣਾ, ਨਹੀਂ ਕੋਈ ਨਹੀਂ, ਮੈਂ ਵੰਡਣੀ ਨਹੀਂ, ਮੈਂ ਆਪੇ ਬਣਾ ਕੇ ਵੰਡ ਲਾਂਗੀ, ਮੈਂ ਆਪੇ ਬਣਾ ਲਾਂਗੀ, ਕੋਈ ਗੱਲ ਨਹੀਂ।
ਤੁਸੀਂ ਭੈਣ ਜੀ ਟੈਨਸ਼ਨ ਨਾ ਲਓ, ਅਸੀਂ ਹੋਰ ਬਣਾ ਕੇ ਭੇਜ ਦਿਆਂਗੇ।
ਨਹੀਂ ਨਹੀਂ, ਕੋਈ ਗੱਲ ਹੀ ਨਹੀਂ, ਮੈਂ ਕਿਹਾ ਭੈਣ ਜੀ। ਨਹੀਂ, ਮੈਂ
ਹੈਲੋ ਸ਼ਮੀ, ਕੋਈ ਹੈਗਾ ਘਰੇ?
ਆ ਜਾ ਆ ਜਾ ਬਾਊ, ਆ ਜਾ।
ਸਤਿ ਸ਼੍ਰੀ ਅਕਾਲ ਜੀ।
ਆ ਜਾ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਕੀ ਹਾਲ ਜੀ? ਸਤਿ ਸ਼੍ਰੀ ਅਕਾਲ ਯਾਰ।
ਬਸ ਠੀਕ ਹੈ।
ਉਹ ਤਾਂ ਕਿਚਨ ਚ ਰੱਖ
ਕੀ ਹਾਲ ਕੀ ਹਾਲ ਜੀ ਭਾਜੀ?
ਰੱਖ ਦੋ ਸਮਾਨ ਚਾਹ ਧਰੀ।
ਠੀਕ ਠਾਕ।
ਉੱਥੇ ਰੱਖ ਦੋ ਸਮਾਨ।
ਆ ਸਮਾਨ ਅੰਦਰ ਰੱਖਦਾ ਸੀ।
ਹਾਂ,
ਹਾਂ, ਠੀਕ ਹੈ ਜੀ।
ਚਲ ਆ ਜਾ, ਤੂੰ ਵੀ ਇੱਥੇ ਆ ਜਾ,
ਆ ਜਾਓ, ਆ ਜਾਓ।
ਬਹਿ ਜਾ।
ਹੋਰ ਕੀ ਹਾਲ ਚਾਲ ਜੀ?
ਬਸ
ਸਭ ਠੀਕ ਠਾਕ ਜੀ?
ਠੀਕ ਠਾਕ ਬੱਚੇ, ਤੁਸੀਂ ਠੀਕ ਹੋ?
ਹੁਣ ਤਾਂ ਰਾਤ ਵਾਰੀਆਂ ਲਾਈਆਂ ਇਹਨਾਂ ਨੇ।
ਅੱਛਾ,
2 ਘੰਟੇ ਉਹ ਫੜਦਾ ਕੁੜੀ, 2 ਘੰਟੇ ਉਹ ਫੜਦੇ ਆ, ਸਾਰਿਆਂ ਨੇ ਬਸ ਬਹਾਨੇ।
ਹਜੇ ਤੇ ਅੱਗੇ ਅੱਗੇ ਵੇਖਿਆ ਜੇ ਕੀ ਬਣਨਾ।
ਮੈਂ ਤਾਂ ਭੈਣ ਜੀ ਇਹਨਾਂ ਨੂੰ ਇਹ ਰਾਤੀ ਕਹਿਣ ਡਈ ਸੀ ਕਿ ਤੁਸੀਂ ਗਲਤ ਕਰਨ ਡਏ ਜੇ, ਉਹਨੂੰ ਹੱਥਾਂ ਦੀ ਆਦਤ ਪੈਣ ਡਏ ਜੇ। ਹੁਣ ਇੰਨੀ ਸਿਆਣੀ ਹੈ ਛੋਟੀ ਜੀ, ਉਹਨੂੰ ਜਦੋਂ ਬੈੱਡ ਤੇ ਲੰਮੇ ਪਾਈਦਾ ਰੋਣ ਲੱਗ ਪੈਂਦੀ ਹੈ।
ਤੁਹਾਨੂੰ ਆਦਤ ਪੈ ਗਈ ਚਾਚੀ ਜੀ।
ਤੇ ਫਿਰ ਇਹਨਾਂ ਵਾਸਤੇ ਤੇ ਇੱਕ ਖਿਡੌਣਾ ਏ, ਖੇਡੀ ਜਾਣ ਫਿਰ ਹੁਣ।
ਮੈਂ ਕੀ ਰਹਿੰਦੀ ਆ।
ਸਾਡਾ ਬੈੱਡ ਤੇ ਪਾਉਣ ਨੂੰ ਦਿਲ ਹੀ ਨਹੀਂ ਕਰਦਾ, ਕੀ ਕਰੀਏ? ਮੇਰਾ ਦਿਲ ਕਰਦਾ ਚੱਕੀ ਛੱਡਾਂ ਨੂੰ।
ਰਾਤ ਲੈ ਕੇ ਤੁਰੇ ਫਿਰਦੇ ਰਹਿੰਦੇ।
ਪਹਿਲਾਂ ਘਰੇ ਆਈਦਾ ਸੀ ਨਾ, ਤੇ ਹੁੰਦਾ ਸੀ ਚਲੋ ਫੋਨ ਫੜ ਲਈਏ, ਫੋਨ ਤੇ ਕੋਈ ਵੀਡੀਓ ਵੀਡੀਓ ਦੇਖ ਲਈਏ। ਹੁਣ ਸਭ ਤੋਂ ਪਹਿਲਾਂ ਘਰੇ ਆਉਂਦੇ ਹੁੰਦਾ ਵੀ ਬੱਚੇ ਵੱਲ ਵੇਖੀਏ ਉਹਨੂੰ, ਮੈਨੂੰ ਸੱਚੀ ਬੜਾ ਹੁੰਦਾ ਇਹਦਾ।
ਮੰਮੀ, ਮੈਂ ਨਾ ਤੁਹਾਡੇ ਨਾਲ ਗੱਲ ਕਰਨੀ ਆ।
ਹਾਂ, ਦੱਸ।
ਅਸੀਂ ਨਾ
ਸਿਮਰਤ, ਉਹ ਰੋਂਦੀ ਪਈ ਗੁੜੀਆ, ਮੈਂ ਅੰਦਰ ਹੋ ਗਈ ਹਨਾ।
ਹਾਂਜੀ ਮੰਮੀ, ਕੋਈ
ਆ ਜਾ ਰਾਣੇ, ਆਪਾਂ ਦੋਨੋਂ ਮੈਨੂੰ ਖਿਡਾਉਂਦੇ ਆ ਜਾ।
ਇੱਧਰ ਆ ਜਾ।
ਆ ਜਾ ਰਾਣੇ।
ਆ ਜਾ।
ਸ਼ਮੀ, ਇੱਥੇ ਆ, ਇੱਥੇ ਬੈਠ।
ਆ ਜਾ, ਆ ਜਾ।
ਕੀ ਗੱਲ ਹੈ?
ਮੰਮੀ, ਉਹ ਨਾ ਸਾਹਿਲ ਨਾਲ ਧੀਮਾਨ ਬਾਰੇ ਦੇ ਹੀ ਗੱਲ ਕਰਨ ਕਿ ਧੀਮਾਨ ਕਰਨਾ ਵਾ।
ਹਾਂ ਤੇ ਕਰੋ, ਤੇ ਬੜੀ ਖੁਸ਼ੀ ਦੀ ਗੱਲ ਹੈ।
ਹਾਂ, ਕਰੋ।
ਇਹ ਲੈ, ਇਹਦੇ ਚ ਕਿਹੜੀ, ਮੈਂ ਤੇ ਡਰ ਹੀ ਗਈ ਆ, ਕੀ ਗੱਲ ਹੋ ਗਈ? ਤੇ ਕਰੋ ਜੀ, ਸਦਕੇ ਕਰੋ, ਆਪਣੇ ਬੱਚੇ ਦੀ ਖੁਸ਼ੀ ਮਨਾਓ।
ਹਾਂਜੀ, ਉਹ ਨਾ ਸਾਹਿਲ ਕਹਿੰਦੇ ਸੀ ਕਿ ਪਿਛਲੀ ਵਾਰ ਜਿੱਦਾਂ ਤੁਸੀਂ ਮਤਲਬ ਉਹ ਗੋਦ ਭਰਾਈ ਤੇ ਆਏ ਸੀ, ਤੁਸੀਂ ਸਾਹਿਲ ਦੇ ਕੱਪੜੇ ਜਿਹੜੇ ਲੈ ਕੇ ਆਏ ਨਾ, ਉਹਨਾਂ ਨੂੰ ਬਿਲਕੁਲ ਨਹੀਂ ਪਸੰਦ ਆਏ।
ਸਿਮਰਤ, ਅਸੀਂ ਤੇ ਕੱਪੜੇ ਵਧੀਆ ਦਿੱਤੇ ਸੀ।
ਇੱਕ ਮਿੰਟ।
ਵਧੀਆ ਤੁਹਾਨੂੰ
ਨਹੀਂ, ਅਸੀਂ ਕੀ ਕੀਤਾ ਸੀਗਾ ਗੋਦ ਭਰਾਈ ਤੇ? ਕੀ ਨਹੀਂ ਕਰਕੇ ਗਏ?
ਮੇਰੇ ਕਹਿਣ ਦਾ ਮਤਲਬ ਇਹ ਕਿ ਹੁਣ ਤੁਸੀਂ ਸਾਹਿਲ ਦੇ ਕੱਪੜੇ ਲੈ ਗਏ, ਪਰ ਉਹਨਾਂ ਨੂੰ ਬਿਲਕੁਲ ਨਹੀਂ ਪਸੰਦ ਆਏ। ਉਹ ਕਹਿੰਦੇ ਮੇਰੇ ਕੱਪੜੇ ਸਹੀ ਨਹੀਂ ਆ। ਤੇ ਹੁਣ
ਸਹੀ ਮਤਲਬ ਕਿ ਅਨਸਟਿਚ ਦਿੱਤੇ, ਰੈਡੀ?
ਹਾਂਜੀ, ਤੇ ਨਾਲੇ ਉਹ ਨਾ ਤੁਹਾਨੂੰ ਪਤਾ ਰੈਡੀਮੇਡ ਤੇ ਕੱਪੜੇ ਜ਼ਿਆਦਾਤਰ ਪਾਉਂਦੇ ਆ।
ਤੇ ਕੋਈ ਗੱਲ ਨਹੀਂ, ਰੈਡੀਮੇਡ ਦੇ ਦਾਂਗੇ, ਜਿਸ ਤਰ੍ਹਾਂ ਕਹੇਗਾ ਕਰ ਲਾਂਗੇ।
ਅਸੀਂ ਪੈਸੇ ਹੀ ਸਾਹਿਲ ਨੂੰ ਦੇ ਦਾਂਗੇ, ਆਪਣੀ ਪਸੰਦ ਦੇ ਖਰੀਦ ਲੈ।
ਕੋਈ ਨਾ, ਜਦੋਂ ਤੁਸੀਂ ਜਾਓਗੇ ਲੈਣ, ਸਾਹਿਲ ਨੂੰ ਨਾਲ ਲੈ ਜਿਓ। ਗੁੜੀਆ ਤੇ ਵੀ ਖੁਦ ਹੀ ਲੈ ਲੈਣਗੇ।
ਚੱਲ ਇਸ ਤਰ੍ਹਾਂ ਕਰ ਲਾਂਗੇ।
ਹਾਂ, ਜਿਸ ਤਰ੍ਹਾਂ ਤੈਨੂੰ ਠੀਕ ਲੱਗਦਾ, ਕੋਈ ਨਹੀਂ, ਉਸ ਤਰ੍ਹਾਂ ਕਰ ਲਾਂਗੇ।
ਉਸ ਤਰ੍ਹਾਂ ਕਰ ਲਾਂਗੇ।
ਹਾਂ, ਉਦਾਂ ਕਰ ਲੈਣਗੇ।
ਸਿਮਰਤ, ਕਿੱਦਾਂ ਦੀਆਂ ਗੱਲਾਂ ਕਰਨ ਡਈ? ਤੈਨੂੰ ਮੈਂ ਉੱਥੇ ਬੈਠੀ ਨੇ ਵੀ ਸਮਝਾਇਆ ਸੀ ਕਿ ਸਾਰਿਆਂ ਸਾਹਮਣੇ ਇਦਾਂ ਦੀ ਗੱਲ ਨਾ ਕਰੀ ਤੂੰ। ਸਾਹਿਲ ਤੇ ਹੈਗਾ ਕਮਲਾ, ਉਹਨੇ ਤੇ ਬੋਲਤਾ ਸੋਚਣ ਤੋਂ ਬਿਨਾਂ ਹੀ ਜੋ ਵੀ ਬੋਲਤਾ।
ਚੱਲ ਕੋਈ ਗੱਲ ਨਹੀਂ, ਇਹਦੇ 'ਚ ਕਮਲੇ ਦੀ ਕਿਹੜੀ ਗੱਲ ਹੈ?
ਓਹੋ ਦੀਦੀ।
ਜਿਹੜੀ ਚੀਜ਼ ਉਹਨੂੰ ਪਸੰਦ ਹੈ, ਉਹਨੇ ਕਹਿ ਦਿੱਤਾ, ਤੁਸੀਂ ਉਹ ਲੈ ਦਿਆ ਜੇ।
ਕਹਿ ਦਿੱਤਾ।
ਤੇ ਨਾਲੇ ਜਿਹੜੀ ਚੀਜ਼ ਉਹਨਾਂ ਨੇ ਇਹਨਾਂ ਨੂੰ ਨਹੀਂ ਕਹਿਣਾ ਤੇ ਕਿੰਨਾਂ ਨੂੰ ਕਹਿਣਾ ਵਾ? ਦੱਸ, ਇਸ ਘਰ ਦਾ ਜਵਾਈ ਆ, ਵੀਰੇ ਨੂੰ ਕਹਿਣਾ ਤੇ ਮੈਂ ਮੰਮੀ ਨੂੰ ਕਹਿਣਾ ਵਾ। ਉਹਨਾਂ ਨੇ ਮੈਨੂੰ ਕਹਿਣਾ ਤੇ ਮੈਂ ਇਹਨਾਂ ਨੂੰ ਕਹਿ ਦਿੱਤਾ।
ਚਲੋ ਕੋਈ ਨਹੀਂ, ਰੈਡੀਮੇਡ ਕੱਪੜੇ ਦੀ ਗੱਲ ਆ, ਉਹ ਆਪਾਂ ਦੇ ਦਾਂਗੇ, ਕੋਈ ਨੀ।
ਤੇ ਨਾਲੇ ਮੰਮੀ, ਉਹ ਕਹਿੰਦੇ ਸੀ ਕਿ ਗੁੜੀਆ ਵਾਲੀ ਚੈਨ ਦਾ ਕਹਿੰਦੇ ਸੀ ਕਿ ਧੀਮਾਨ ਤੇ ਤੁਸੀਂ ਚੈਨ ਪਾ ਦਿਓ ਉਹਨੂੰ।
ਹਾਂ, ਤੇ ਉਹਦੇ ਪਾਣੀ ਹੈ। ਸੀਮਾ, ਤੂੰ ਕਹਿੰਦੀ ਸੀ ਸੋਨੇ ਦੀ ਚੇਨ ਚੀਜ਼ ਨਾਲ ਪਾਣੀ ਆਪਾਂ ਗੁੜੀਆ ਦੀ।
ਤੇ
ਹਾਂਜੀ।
ਛੋਟੀ ਨਾ ਪਾਇਓ, ਥੋੜੀ ਜਿਹੀ ਵੱਡੀ ਪਾ ਦਿਓ। ਤੁਹਾਨੂੰ ਪਤਾ ਗੁੜੀਆ ਛੋਟੀ ਆ।
ਤੇ ਵੱਡੀ ਆਪਾਂ ਜਦੋਂ ਤੈਨੂੰ ਉਹ ਰੀਤਾਂ ਚੜਾਈਆਂ ਸਨ, ਤੈਨੂੰ ਉਦੋਂ ਅਸੀਂ ਵੱਡੀ ਦੇ ਹੀ ਗਏ ਆ।
ਉਦੋਂ ਤੇ ਫੇਰ ਵੱਡੀ ਪਾ ਦਿੱਤੀ, ਹੁਣ ਤੇ ਬੱਚੇ ਦੀ ਪਾਵਾਂਗੇ ਸਿਮਰਤ।
ਨਹੀਂ, ਕਹਿਣ ਦਾ ਮਤਲਬ ਕਿ ਜਿਹੜੀ ਸਾਹਿਲ ਦੇ ਮੇਚ ਦੀ ਹੋਵੇ।
ਤੇ ਉਹ ਵੀ ਸਾਹਿਲ ਦੇ ਮੇਚ ਦੀ ਹੋਈ ਹੈ।
ਸਿਮਰਤ, ਪਾਉਣੀ ਤੇ ਉਹਨਾਂ ਨੇ ਗੁੜੀਆ ਛੋਟੀ ਨੂੰ ਆ।
ਹਾਂ।
ਸਾਹਿਲ ਦੇ ਮੇਚ ਦੀ ਚੇਨ ਕੀ ਕਰਨੀ ਹੈ? ਪਾਉਣੀ ਤਾਂ ਬੱਚੇ ਨੂੰ ਆ ਨਾ।
ਦੀਦੀ।
ਪਹਿਲਾ ਬੱਚਾ ਹੈ, ਪਹਿਲੇ ਬੱਚੇ ਵਾਰੀ ਬੱਚੇ ਦੇ ਨਾਪ ਦੀ, ਜਸਵੀਰ, ਬੱਚੇ ਦੇ ਨਾਪ ਦੀ ਚੀਜ਼ ਹੁੰਦੀ ਕਿ ਨਹੀਂ ਹੁੰਦੀ? ਬਿਲਕੁਲ।
ਓਹੋ, ਕਹਿਣ ਦਾ ਮਤਲਬ ਇਹ ਉਹਨਾਂ ਦਾ ਕਿ ਤੁਹਾਨੂੰ ਪਤਾ ਗੁੜੀਆ ਤੇ ਛੋਟੀ ਆ, ਜੇ ਬਾਈ ਚਾਂਸ ਜੇ ਸੋਨੇ ਦੀ ਪਾਵਾਂਗੇ ਜਾਂ ਕਿਤੇ ਖੇਡਣ ਗਏ ਜਾਂ ਸਕੂਲ ਵਗੈਰਾ ਗਈ ਤੇ ਉੱਥੇ ਡਿੱਗ ਜੂਗੀ। ਉਹਨਾਂ ਚਿਕਰ ਤੱਕ ਜਿੰਨਾ ਚਿਕਰ ਤੱਕ ਗੁੜੀਆ ਵੱਡੀ ਨਹੀਂ ਹੁੰਦੀ, ਸਾਹਿਲ ਪਾ ਲਿਆ ਕਰੂਗਾ।
ਤੇ ਉਹ ਹਜੇ ਕਿਹੜਾ ਤੇ ਅਜੇ ਕਿਹੜਾ ਸਕੂਲ ਚਲੀ ਗਈ ਹੈ ਜਾਂ ਖੇਡਣ ਤੁਰ ਪਈ ਹੈ?
ਤੇ ਮੰਮੀ, ਹੈ ਤੇ ਛੋਟੀ ਆ ਨਾ। ਮੇਰੇ ਕਹਿਣ ਦਾ ਮਤਲਬ ਕਿ ਸਾਹਿਲ ਨੂੰ ਵੀ ਸਾਹਿਲ ਪਾ ਲਿਆ ਕਰਨਗੇ ਉਹਨਾਂ ਚਿਰ।
ਤੇ ਉਹ ਜਿਹੜੀ ਤੀਆਂ ਦੇ ਆ ਦੇ ਕੇ ਗਏ ਤੈਨੂੰ, ਜਿਹੜਾ ਰੀਤਾਂ ਚੜਾਈਆਂ ਨੇ, ਉਹ ਚੈਨ ਸਾਹਿਲ ਪਾ ਲਵੇ।
ਪਰ ਸਿਮਰਤ, ਮੇਰੀ ਗੱਲ ਸੁਣ, ਆ ਜਿੰਨਾ ਤੂੰ ਖਰਚਾ ਕਹਿਣ ਡਈ ਆ, ਤੈਨੂੰ ਪਤਾ ਤੇ ਹੈਗਾ ਸਾਰੀ ਗੱਲ, ਤੈਨੂੰ ਪਤਾ ਸਾਰੀ ਗੱਲ ਦਾ, ਤੇਰੇ ਕੋਲ ਕੋਈ ਗੱਲ ਲੁਕੀ ਨਹੀਂ ਹੈਗੀ। ਆ ਤੇਰੇ ਵੀਰੇ ਨੇ ਅੱਗੇ ਕਿਤਰਾ ਕਰਜ਼ਾ ਚੁੱਕ ਕੇ ਦਿੱਤਾ। ਸਗੋਂ ਤੈਨੂੰ ਉੱਥੇ ਪਤਾ ਕੀ ਕਹਿਣਾ ਚਾਹੀਦਾ ਸੀ ਕਿ ਮੇਰੇ ਪੇਕੇ ਜੋ ਲੈ ਕੇ ਆਣਗੇ, ਚੰਗਾ ਹੀ ਲੈ ਕੇ ਆਣਗੇ।
ਤੂੰ ਤਾਂ ਉਸ ਘਰ ਦੀ ਧੀ ਆ, ਤੈਨੂੰ ਤਾਂ ਗੱਲ ਕਰਨੀ ਚਾਹੀਦੀ ਸੀ ਸਗੋਂ ਜੋ ਚਾਚੀ ਕਹਿਣ ਦੇ।
ਤੇ ਯਾਰ ਦੱਸ, ਜੇ ਤੁਸੀਂ ਮੈਨੂੰ ਨਹੀਂ ਦੇਣਾ ਤੇ ਕਿਹਨੂੰ ਦੇਣਾ ਜੇ ਹੋਰ?
ਹੁਣ ਸਿਮਰਤ।
ਨਾਲੇ ਤੁਹਾਨੂੰ ਪਤਾ ਤੇ ਹੈਗਾ, ਪਹਿਲਾਂ ਸਾਡੇ ਘਰ ਦਾ ਬੱਚਾ ਵਾ, ਤੁਹਾਨੂੰ ਕਹਿਣਾ ਵਾ।
ਸਿਮਰਤ, ਤੂੰ ਮੇਰੇ ਤੇ ਰੋਹਬ ਇੰਨਾ ਕਿਉਂ ਪਾਉਂਦੀ ਪਈ? ਮੈਂ ਤੇ ਆਪਣੇ ਜਿਹੜੇ ਕੰਨਾਂ ਦੇ ਟੌਪਸ ਸਨ, ਮੈਂ ਤੇ ਚੋਰੀ ਤੈਨੂੰ ਉਹ ਵੀ ਦੇ ਗਈ ਸਾਂ। ਤੂੰ ਦੱਸ ਛੱਡਿਆ ਸੀਮਾ ਨੂੰ ਕਿ ਮੈਨੂੰ ਤੇ ਤੂੰ ਉਹ ਵੀ ਨਹੀਂ ਦੱਸਿਆ ਕਿ ਮੈਂ ਭਾਬੀ ਨੂੰ ਦੱਸਤਾ ਕਿ ਟੌਪਸ ਮੰਮੀ ਦੇ ਗਈ ਹੈ। ਮੇਰੀ ਜਾਨ ਤੇ ਤੂੰ ਪਾਤਾ ਨਾ ਪੰਗਾ।
ਸਿਮਰਤ ਵੇਖ, ਗੋਦ ਭਰਾਈ ਤੇ ਆਪਾਂ ਕਿੰਨਾ ਖਰਚਾ ਕੀਤਾ, ਫਿਰ ਰੱਖੜੀ ਆਈ, ਰੱਖੜੀ ਤੇ ਵੀ ਸਾਡਾ ਖਰਚਾ ਹੋਇਆ ਥੋੜਾ।
ਹਜੇ 4 ਦਿਨ ਨਹੀਂ ਹੋਏ ਰੱਖੜੀ ਗਈ ਨੂੰ ਤੇ ਉਹਦਾ ਆਹ ਖਰਚਾ ਪੈ ਗਿਆ।
ਤੇ ਜੇ ਅਸੀਂ ਚੈਨ ਨਾ ਪਾਉਣੀ ਹੋਵੇ, ਅਸੀਂ ਤੇ ਸੋਚਿਆ ਹੀ ਪਾਇਲਾਂ ਪਾਵਾਂਗੇ।
ਨਾਲੇ ਸਿਮਰਤ, ਇਹੋ ਜਿਹੀਆਂ ਗੱਲਾਂ ਚੰਗੀਆਂ ਲੱਗਦੀਆਂ ਵਾ?
ਤੇ ਫਿਰ ਕੀ ਹੋ ਗਿਆ ਵੀਰੇ? ਮੈਂ ਕੱਲੀ ਕੱਲੀ ਤੁਹਾਡੀ ਭੈਣ ਆ, ਤੁਸੀਂ ਮੇਰੇ ਲਈ ਇੰਨਾ ਨਹੀਂ ਕਰ ਸਕਦੇ?
ਕੱਲੀ ਕੱਲੀ ਨਹੀਂ ਆ, ਸਾਡੀਆਂ ਦੋ ਭੈਣਾਂ ਵਾ, ਸ਼ੰਮੀ ਵੀ ਹੈਗੀ ਆ। ਸਿਮਰਤ, ਇਹ ਨਾ ਹਰ ਵਾਰੀ ਕਿਹਾ ਕਰ ਕਿ ਮੈਂ ਕੱਲੀ ਕੱਲੀ ਤੁਹਾਡੀ ਭੈਣ ਆ।
ਤੂੰ ਇਹ ਕਿਵੇਂ ਭੁੱਲ ਜਾਂਦੀ ਆ ਕਿ ਮੇਰੀ ਸ਼ੰਮੀ ਵੱਡੀ ਭੈਣ ਹੈਗੀ ਆ?
ਅਜੇ ਉਹਨਾਂ ਦੇ ਟਾਈਮ ਤੇ ਨਹੀਂ ਨਾ ਆਇਆ।
ਕੋਈ ਨਹੀਂ।
ਗੱਲ ਤੇ ਮੇਰੇ ਟਾਈਮ ਤੇ ਚੱਲਣ ਦੀ ਹੈ ਨਾ।
ਇਹ ਨਾ ਸੋਚ।
ਸਿਮਰਤ, ਸਾਡੇ ਕੋਲ ਜੋ ਪੁੱਜੇ ਸਰੇਗਾ ਨਾ, ਵੱਧ ਤੋਂ ਵੱਧ ਹੀ ਕਰਾਂਗੇ।
ਪਰ ਮੰਮੀ।
ਇਹ ਭੋਲੀ ਸੂਰਤ ਬਣਾ ਕੇ ਨਾ ਹੁਣ ਕਹਿ ਤੂੰ। ਮੇਰੀ ਗਲਤੀ ਮੇਰੇ ਕੋਲ ਹੋ ਗਈ ਤੇ ਮੈਂ ਤੈਨੂੰ ਟੌਪ ਦੇ ਦੀ, ਮੈਂ ਹੁਣ ਦੇ ਦਿੰਦੀ।
ਹੋਰ?
ਗਲਤੀ ਮੈਂ ਕਰ ਗਈ ਹਾਂ, ਜਿਹੜੀ ਮੈਂ ਅੰਦਰ ਵੜ ਕੇ ਤੈਨੂੰ ਦੇ ਗਈ ਰੱਖੜੀ ਦੇ।
ਸਿਮਰਤ, ਗੱਲ ਤੇ ਸੁਣ, ਇਹ ਤੇ ਰੁੱਸ ਜਾਂਦੀ ਮੰਮਾ ਬਾਰ ਬਾਰ।
ਤੁਸੀਂ ਕੁੜੀ ਨੂੰ ਨਾਰਾਜ਼ ਹੀ ਕਰ ਛੱਡੀ। ਤੁਸੀਂ ਕਹਿ ਦੇਣਾ ਸੀਗਾ, ਦੇ ਦਿਆਂਗੇ, ਕੋਈ ਨਹੀਂ।
ਮੰਮਾ।
ਬਾਅਦ ਦੀ ਬਾਅਦ ਵੇਖੀ ਜਾਂਦੀ।
ਮੰਮੀ।
ਅਸੀਂ ਕਿਵੇਂ ਹੌਸਲਾ ਦੇ ਦਿੰਦੇ ਜਦੋਂ ਸਾਡੇ ਕੋਲ ਹੈ ਹੀ ਨਹੀਂ ਇੰਨਾ, ਤੇ ਆਪਾਂ ਕਿਵੇਂ ਕਹਿ ਦਿੰਦੇ?
ਬਾਅਦ ਵੇਖ ਲੈਂਦੇ। ਅਜੇ ਤੇ ਉਹਨੂੰ ਕਹਿੰਦੇ, ਚੱਲ ਠੀਕ ਹੈ, ਵੇਖ ਲਾਂਗੇ ਜੋ ਬਣੇਗਾ, ਜੋ ਸਾਡੇ ਕੋਲ ਪੁੱਜੇ ਸਰੇਗਾ। ਹੁਣ ਮਿਲਾ ਕੇ ਲਿਆਵਾਂ ਸੋਨੂੰ।
ਬਸ ਮੰਮਾ ਨੇ ਤਾਂ ਨਾ ਉਹਦੀ ਸੁਣਨੀ ਜੇ ਹੁਣ ਜਾ ਕੇ, ਸਾਡੀ ਨਹੀਂ ਉਹਨਾਂ ਨੇ ਸੁਣਨੀ ਹੈਗੀ।
ਮੇਰੀ ਗੱਲ ਸੁਣ, ਹੁਣ ਤੂੰ ਕਿਉਂ ਫੂਸ ਜਾ ਕੇ ਬਹਿ ਗਈ ਹੈ?
ਮੰਮੀ, ਕੀ ਹੈ ਯਾਰ, ਜੇ ਮੈਂ ਕਹਿ ਹੀ ਦਿੱਤਾ ਤੇ ਏਡੀ ਵੱਡੀ ਕਿਹੜੀ ਗੱਲ, ਸਾਰਾ ਰੌਲਾ ਪਾਉਣਾ ਸ਼ੁਰੂ ਕਰ ਦਿੰਦੇ।
ਪਾ ਦਿਆਂਗੇ, ਤੂੰ ਟੈਨਸ਼ਨ ਨਾ ਲੈ।
ਪਾ ਦੋਗੇ ਨਾ?
ਆਹ, ਤੇਰੇ ਵੀਰੇ ਨੂੰ ਮੈਂ ਸਮਝਾ ਲਾਂਗੀ, ਉਹ ਕਰ ਦੂਗਾ ਜਿਵੇਂ ਕਿਵੇਂ।
ਅੱਛਾ ਯਾਰ, ਨਹਾਓਗੇ ਵੀ ਸਾਰਿਆਂ ਦੇ ਨਾਲੇ ਗੁੜੀਆ ਦੇ ਐਤਕੀ ਕੱਪੜੇ ਜਦੋਂ ਲੈਣ ਜਾਓਗੇ ਨਾ, ਸਾਹਿਲ ਨੂੰ ਜ਼ਰੂਰ ਨਾਲ ਖੜੋ, ਨਾਲ ਸਾਹਿਲ ਨੂੰ ਵੀ ਨਾਲ ਲੈ ਕੇ ਜਾਓ, ਉਹਨੇ ਆਪਣੇ ਕੱਪੜੇ ਵੀ ਲੈਣੇ।
ਸੀਮਾ ਨੇ ਕਿਹਾ ਹੈ ਨਾ, ਸੀਮਾ ਨੇ ਕਿਹਾ ਨਾ, ਆਪਾਂ ਨਾਲ ਲੈ ਜਾਂਗੇ, ਲੈ ਜਾਂਗੇ ਨਾਲ।
ਜਿੱਥੇ ਉਹ ਕਹਿਣਗੇ ਨਾ, ਉੱਥੇ ਹੀ ਲੈ ਕੇ ਜਾਇਓ, ਐਵੇਂ ਬਾਅਦ ਚੋਂ ਫੇਰ ਨਾ ਕਹਿਣ ਕਿ ਮੇਰੇ ਕੱਪੜੇ ਨਹੀਂ ਪਸੰਦ।
ਲੈ ਜੂਗਾ, ਲੈ ਜੂਗਾ, ਤੇਰੀ ਮਾਂ ਵਾਂ ਮੈਂ, ਕੋਈ ਨਹੀਂ, ਸਭ ਠੀਕ ਹੋ ਜੂਗਾ, ਚਿੰਤਾ ਨਾ ਕਰ।
ਤੇ ਉਹ ਚੈਨ ਦਾ?
ਕਰ ਲਾਂਗੇ ਹੁਣ।
ਕਰ ਲੋਗੇ ਨਾ ਤੁਸੀਂ?
ਹਾਂ, ਕਰ ਲਾਂਗੇ।
ਚਲੋ ਠੀਕ ਹੈ ਫਿਰ, ਕਰ ਲਓਗੇ।
ਅੱਛਾ, ਮੇਰੀ ਇੱਕ ਗੱਲ ਸੁਣ ਨਾਲ, ਮੈਂ ਦੋ ਕੁ ਦਿਨਾਂ ਵਾਸਤੇ ਚੱਲੀ ਤੇਰੇ ਮਾਮੇ ਕੋਲ।
ਕਿਉਂ?
ਉਹਨਾਂ ਨੂੰ ਖੁਸ਼ਖਬਰੀ ਸੁਣਾਵਾਂ, ਉਹਨਾਂ ਨੂੰ ਡੱਬਾ ਦੇਵਾਂ, ਉਹਨਾਂ ਦਾ ਮੂੰਹ ਮਿੱਠਾ ਕਰਾਈਏ।
ਅੱਛਾ।
ਹੋਰ ਕੀ, ਅਗਲੇ ਕਹਿਣਗੇ ਉਂਝ ਕੋਈ ਗੱਲ ਹੁੰਦੀ ਤੇ ਭੱਜਦੀ ਆਂਦੀ ਹੈ।
ਆਹੋ, ਕੋਈ
ਤੇ ਹੁਣ ਖੁਸ਼ੀ ਦਾ ਮੌਕਾ, ਇੰਨਾ ਮਾਹੌਲ ਬਣਿਆ ਘਰ ਦਾ, ਤੇ ਸਾਨੂੰ ਯਾਦ ਹੀ ਨਹੀਂ ਕੀਤਾ ਇਹਨਾਂ ਨੇ।
ਠੀਕ ਹੈ, ਕੋਈ ਨਾ, ਹੋ ਆਇਓ। ਤੁਸੀਂ ਆ ਜਾਓਗੇ ਨਾ ਫਿਰ ਧੀਮਾਨ ਤੱਕ?
ਨਹੀਂ, ਮੈਂ ਆ ਜਾਣਾ ਹੈ, ਇਤਵਾਰ ਤੱਕ ਮੈਂ ਵਾਪਸ ਆ ਜਾਵਾਂਗੀ।
ਫਿਰ ਠੀਕ ਹੈ, ਕੋਈ ਨਾ, ਆ ਜਾਓ।
ਆਹੋ ਚੱਲ ਹੁਣ ਉੱਠ, ਬਾਹਰ ਚੱਲ।
ਹਾਂ।
ਚੱਲ ਫਿਰ।
ਨਾਲੇ ਮੇਰੀ ਗੱਲ ਸੁਣੋ ਤੁਸੀਂ, ਆ ਡੱਬਾ ਜੇ ਤੁਸੀਂ ਕੀ ਏਡਾ ਕੁ ਚੁੱਕ ਲਿਆ ਜੇ? ਜੇ ਪੰਜੀਰੀ ਲਿਆਉਣੀ ਕਮ ਸੇ ਕਮ ਵੱਧ ਲੈ ਆਉਂਦਾ, ਪੀਪਾ ਤਾਂ ਲੈ ਹੀ ਆਉਂਦਾ। ਮੇਰੀ ਨੱਕ ਵਢਾ ਕੇ ਰੱਖ ਦਿੱਤੀ ਸਾਰੇ ਸਹੁਰਿਆਂ 'ਚ। ਜੇ ਮੇਰੀ ਸੱਸ ਕੁਝ ਕਹਿੰਦੀ ਨਾ, ਸਹੀ ਕਹਿੰਦੀ ਆ। ਹੋ ਸਕਦਾ ਲਾਗੇ ਆਂਢੇ ਗੁਆਂਢੇ ਨੂੰ ਨਾ ਦੇਣੀ ਹੋਵੇ ਉਹਨਾਂ ਨੇ।
ਹਾਏ ਹਾਏ, 5 ਕਿਲੋ ਪੰਜੀਰੀ ਹੈ ਤੇ ਨਾਲ ਤੇਰੀ ਸੱਸ ਨੂੰ ਪੈਸੇ ਵੀ ਤੇ ਦੇ ਕੇ ਚੱਲੇ ਆ।
5 ਕਿਲੋ ਨਾਲ ਕੀ ਬਣਦਾ? 15 ਕਿਲੋ ਤੇ ਲੈ ਆਉਂਦੇ, ਕਮ ਸੇ ਕਮ ਪੂਰੀ ਤੇ ਆ ਜਾਂਦੀ। ਵੈਸੇ ਇੱਕ ਗੱਲ ਹੈ ਮੰਮੀ, ਤੁਸੀਂ ਮੇਰੇ 'ਚ ਤੇ ਸ਼ੰਮੀ 'ਚ ਕੋਈ ਅੰਤਰ ਨਹੀਂ ਸਮਝਦੇ। ਮੇਰੇ ਰੁਤਬਾ ਵੇਖੋ ਤੇ ਉਹਦਾ ਵੇਖੋ।
ਤੂੰ ਕੀ ਕਹਿੰਦੀ ਪਈ ਏਂ? ਆਪਣਾ ਕੰਪੈਰੀਜ਼ਨ ਤੂੰ ਸ਼ੰਮੀ ਨਾਲ ਕਰਦੀ ਪਈ ਏਂ? ਸ਼ੰਮੀ ਕਿੱਥੇ ਤੇ ਮੇਰੀ ਧੀ ਕਿੱਥੇ?
ਉਹ ਤਾਂ ਦਿਖਣ ਨਹੀਂ ਦਿਆ ਮੰਮੀ ਮੈਨੂੰ।
ਪਾਗਲਾਂ ਵਾਲੀ ਗੱਲ ਨਹੀਂ ਕਰੀਦੀ ਹੁੰਦੀ, ਝੱਲਿਆਂ ਵਾਲੀ ਗੱਲਾਂ ਕਰਦੀ ਏ ਤੂੰ। ਮੇਰੀ ਗੱਲ ਸੁਣ ਲੈ, ਨਾਲ ਸ਼ੰਮੀ ਕੋਲੋਂ ਨਾ ਹੁਣ ਸੇਵਾ ਕਰਾਇਆ ਕਰ ਚੰਗੀ ਤਰ੍ਹਾਂ। ਕਾਹਦੇ ਵਾਸਤੇ ਇੱਥੇ? ਤੇਰੀ ਸੇਵਾ ਵਾਸਤੇ ਹੀ ਹੈਗੀ ਹੈ।
ਹਾਂਜੀ।
ਅੱਛਾ, ਨਪਾਈ ਕਟਾਈ ਉਹਨੂੰ ਕਿਹਾ ਕਰ, ਲੱਤਾਂ ਲੁੱਤਾਂ ਘੁਟਵਾ ਲਿਆ ਕਰ ਉਹਦੇ ਕੋਲੋਂ।
ਆਹੋ, ਤੇ ਮੰਮੀ ਵੀ ਕਹਿ ਦਿੰਦੇ ਹੁੰਦੇ ਕਿ ਉਹਨਾਂ ਨੂੰ ਕਿ ਚੱਲ ਜਾ ਸਿਮਰਨ ਕੋਲ, ਜਾ ਕੇ ਸੇਵਾ ਕਰ।
ਧਿਆਨ ਰੱਖਿਆ ਕਰ ਆਪਣਾ।
ਠੀਕ ਹੈ, ਕੋਈ ਨਹੀਂ।